ਜਿਨ੍ਹਾਂ ਦੇ ਜਿਨ੍ਹਾਂ ਦੇ ਪੁਰਖਿਆਂ ਨੇ ਇਹ ਧਰਤੀ ਲਈ ਖੂਨ ਡੋਲਿਆਗਾ, ਪਹਿਲਾ ਹੱਕ ਉਹਨਾਂ ਦਾ।
ਜਮਾਂ ਹੀ ਰੇਟ ਸਸਤਾ ਵੀ ਦੇ ਦਿੰਦੇ ਆ ਕਈ ਵਾਰੀ, ਉਹਨਾਂ ਦਾ ਦੇਖ ਕੇ ਉਹਦੀ ਸਾਰਾ ਕੁਝ ਫਿਰ।
Punjabi ਬੰਦਾ punjabi ਨੂੰ ਤਰਸ ਕਰੂਗਾ ਹੀ ਕਰੂਗਾ।
ਦੁਕਾਨਦਾਰੀ ਪਹਿਲਾਂ ਨਾਲੋਂ ਹੁਣ ਵਧੀਆ ਕਿ ਪਹਿਲਾਂ ਵਧੀਆ ਹੁੰਦੀ ਸੀ?
ਸਾਨੂੰ ਤਾਂ ਸਦਾ ਹੀ ਵਧੀਆ ਜੀ, ਚੜ੍ਹਦੀ ਕਲਾ 'ਚ ਰਹਿੰਦੇ ਹੀ ਆ ਤੇ ਬਾਕੀ ਆ ਮਜ਼ਦੂਰ ਹੋਰ ਉਰਾ ਪਰਾ ਜਾ, ਉਹ ਸਾਡੇ ਪਰ ਕੋਈ ਤਰਸ ਨਹੀਂ ਖਾਂਦਾ।
ਰੇਟ ਤਾਂ ਘੱਟੇ ਚੱਲ ਰਹੇ ਜੀ।
ਇਨਸਾਨੀਅਤ ਨਾਂ ਤੇ ਅਗਲੇ ਨਾਲ ਥੋੜ੍ਹਾ ਬਹੁਤਾ ਐਡਜਸਟਮੈਂਟ ਕਰਨੀ ਪੈਂਦੀ ਹੈ ਜੀ। ਰੇਹੜੀਆਂ ਹੁਣ ਤੁਸੀਂ ਥੋੜ੍ਹੀ ਥੋੜ੍ਹੀ ਦੇਰ ਰੁਕ ਜਾਓ, ਆਵਰੇ ਸਿਰੇ ਤੱਕ ਸਾਰੀਆਂ ਰੇਹੜੀਆਂ ਲੱਗ ਜਾਣੀਆਂ ਭਈਆਂ ਦੀਆਂ ਜੀ।
ਅੱਛਾ,
ਉਹਨਾਂ ਦੀ ਰੇਹੜੀ ਲੱਗ। ਪਿੱਛੇ ਦੇਖੋ ਭਾਜੀ, ਉਹ ਪਿੱਛੇ ਸ਼ਰਾਬੀ ਲੇਟੇ ਹੋਏ ਨੇ ਜੀ।
ਅੱਛਾ।
ਇੱਥੇ ਆਪਣੇ ਫਤਿਹਗੜ੍ਹ ਸਾਹਿਬ ਦਾ ਸਭ ਤੋਂ ਵੱਡਾ ਨਾਮ ਇਹ ਬਦਨਾਮ ਹੋ ਰਿਹਾ ਵੀ ਜਿੰਨੇ ਵੀ ਸ਼ਰਾਬੀ ਆ ਕੇ ਬੈਠਦੇ ਆ, ਸਵੇਰੇ ਛੇ ਵਜੇ ਤੋਂ ਉਰੇ ਆ ਕੇ ਸ਼ਰਾਬ ਪੀਣੀ ਸ਼ੁਰੂ ਕਰ ਦਿੰਦੇ। ਇਹਦਾ ਡਰ ਨਹੀਂ ਆ ਉਹਨਾਂ ਨੂੰ। ਜੇ ਅਸੀਂ ਰੋਕਦੇ ਆ, ਕਰਦੇ ਆ, ਸਾਨੂੰ ਸਿੱਧਾ ਚੈਲੰਜ ਮਿਲਦਾ ਵੀ ਰਾਤ ਨੂੰ ਤੁਹਾਡਾ ਤਾਲਾ ਟੁੱਟ ਜਾਊਗਾ।
ਇਹਨਾਂ ਲੜੇ ਆ ਭਾਜੀ, ਮੈਨੂੰ ਕਹਿੰਦਾ ਤੂੰ ਸਰਦਾਰ ਕਿੱਥੋਂ ਆ ਗਿਆ, ਕਰ ਦਾਂਗੇ ਉਹ ਕਰ ਦਾਂਗੇ।
ਨਹੀਂ ਕੌਣ ਨੇ, punjabi ਨਹੀਂ ਹੈਗੇ ਉਹ?
ਭਈਏ ਨੇ ਸਾਰੇ।
ਖੜਾ ਹੋ। ਕੀ ਨਾਂ ਤੇਰਾ? ਨਾਮ ਕੀ ਹੈ ਤੇਰਾ? ਨਾਮ ਕੀ ਹੈ ਤੇਰਾ?
ਰੋਹਿਤ।
ਹੈ?
ਰੋਹਿਤ ਰੋਹਿਤ।
ਕਿੱਥੋਂ ਆ ਤੂੰ?
ਹਾਂਜੀ।
ਕਿਹੜੀ ਸਟੇਟ ਤੋਂ ਆਇਆ ਹੋਇਆ?
मैं तो यूपी से आया भाई।
ਇਹ ਸ਼ਰਾਬ ਪੀ ਕੇ ਆ ਕੁੜੀਆਂ ਧੀਆਂ ਜਾਂਦੀਆਂ ਨੇ ਉਰੇ, ਬੱਚੀਆਂ ਜਾਂਦੀਆਂ ਨੇ, ਤੂੰ ਸ਼ਰਾਬ ਪੀ ਕੇ ਪਿਆ।
ਨਾ ਨਾ।
ਮੈਂ ਉਹ ਪੱਤਰਕਾਰ ਨਾ ਸਮਝੀ ਵੀ ਸਲੀਕੇ ਨਾਲ ਤੇਰੇ ਨਾਲ ਗੱਲ ਕਰੂੰਗਾ।
ਦਾਰੂ ਤੇ ਇਹ ਪੀਦੀ ਨਹੀਂ।
ਮੈਂ ਮਾਈਕ ਦੇ ਨਾਲ ਨਾਲ ਜੁੱਤੀ ਵੀ ਚਲਾਉਂਦਾ ਹੁੰਦਾ, ਫਿਰ ਗਲਤ ਬੋਲੇਗਾ ਉਰੇ। ਇੰਨੇ ਬੰਦੇ ਝੂਠ ਬੋਲਦੇ ਨੇ।
ਅਸੀਂ
ਆ ਹੁਣ ਬੰਦਾ ਵੀ ਬਣਾ ਦੂੰ ਤੈਨੂੰ ਉਰੇ ਹੀ।
ਦਾਰੂ
ਉਰੇ ਸ਼ਹੀਦਾਂ ਦੀ ਧਰਤੀ ਤੇ ਤੁਸੀਂ ਗੰਦ ਪਾਇਆ, ਬੇਅਦਬੀ ਕਰਦੇ ਹੋ, ਤੁਸੀਂ ਸ਼ਰਾਬ ਪੀ ਕੇ ਉਰੇ ਲੇਟਦੇ ਹੋ। ਉਰੇ ਕੁੜੀਆਂ ਨਹੀਂ ਲੰਘਦੀਆਂ, ਹੁਣ ਬੱਚੀਆਂ ਲੰਘ ਕੇ ਗਈਆਂ ਨੇ ਦੋ ਸਕੂਲੋਂ ਪੜ੍ਹਨੀਆਂ। ਇਹ ਹਾਤਾ ਖੁੱਲਿਆ ਵਾ ਉਰੇ, ਇਹ ਹਾਤਾ ਗਾ ਇਹ।
ਪਊਆ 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 ਲਾਉਂਦੇ।
ਆ ਕੀ ਆ? ਨਹੀਂ ਇਹ ਹਾਤਾ ਉਰੇ ਸਾਹਮਣੇ ਬੱਸ ਅੱਡਾ, ਉੱਤੇ ਕੁੜੀਆਂ ਵੀ ਬੱਚੀਆਂ ਵੀ ਆਉਂਦੀਆਂ ਨੇ।
ਅਸੀਂ ਬੱਚੇ
ਉਹ ਦੇਖੋ ਕੁੜੀਆਂ ਬੈਠੀਆਂ ਬੱਸ 'ਚ, ਉਹ ਕੁੜੀਆਂ ਬੈਠੀਆਂ ਨੇ, ਤੁਸੀਂ ਉਰੇ ਸਾਹਮਣੇ ਉਰੇ ਸ਼ਰਾਬ ਪੀ ਰਹੇ ਹੋ। ਕੁੜੀਆਂ ਦੇ ਮੂਹਰੇ ਕੋਈ ਸ਼ਰਾਬ ਦੀ ਬੋਤਲ ਖੋਲ ਕੇ ਪੀਵੇ ਫੇਰ ਉਹ ਉਹ ਕੁੜੀਆਂ ਨਹੀਂ ਹੈਗੀਆਂ ਕਿਸੇ ਦੀਆਂ, ਉਹ ਭੈਣਾਂ ਨਹੀਂ ਹੈਗੀਆਂ ਕਿਸੇ ਦੀਆਂ।
ਲੋਕਡਾਊਨ ਆ ਗਿਆ ਸੀਗਾ ਆਪਣੇ ਇੱਥੇ ਟਾਈਮ, ਸਭ ਤੋਂ ਪਹਿਲਾਂ ਝੋਲਾ ਕਿਹਨੇ ਚੱਕਿਆ ਇੱਥੋਂ ਫਿਰ?
ਹਾਂ। ਹੁਣ ਤੇ ਲੋਕਡਾਊਨ ਤਾਂ ਦੂਰ ਦੀ ਗੱਲ ਆ, ਹੁਣ ਜਦ ਲੜਾਈ ਲੱਗੀ ਆ।
ਫੇਰ ਹੁਣ ਵੀ ਇਹੀ ਭੱਜੇ ਪਹਿਲਾਂ।
ਸਤਿ ਸ਼੍ਰੀ ਅਕਾਲ ਦੋਸਤੋ, punjab ਦੇ ਵਿੱਚ ਲਗਾਤਾਰ ਹੜ੍ਹ ਦੇ ਹਾਲਾਤ ਬਣੇ ਹੋਏ ਨੇ। punjab ਦੇ ਕਈ ਜ਼ਿਲ੍ਹਿਆਂ ਦੇ ਵਿੱਚ ਤਾਂ ਸਥਿਤੀ ਬਹੁਤ ਹੀ ਜ਼ਿਆਦਾ ਚਿੰਤਾਜਨਕ ਹੈ। ਤੁਸੀਂ ਹਰ ਰੋਜ਼ ਸੋਸ਼ਲ ਮੀਡੀਆ ਤੇ ਵੀਡੀਓਜ਼ ਦੇਖਦੇ ਹੀ ਹੋ, ਪਰ ਉੱਥੇ ਹੀ ਪਾਣੀ ਦੇ ਨਾਲ ਨਾਲ ਪੰਜਾਬੀਆਂ ਨੂੰ ਇੱਕ ਹੋਰ ਵੱਡੀ ਮਾਰ ਪੈ ਰਹੀ ਹੈ। ਜਿਵੇਂ ਕਿ ਤੁਹਾਨੂੰ ਪਹਿਲਾਂ ਵੀ ਅਪਡੇਟ ਖਬਰਾਂ ਦੇ ਰਾਹੀਂ ਸੂਚਿਤ ਕਰਦੇ ਰਹਿੰਦੇ ਹਾਂ ਕਿ ਕਿਵੇਂ ਹੁਣ punjab ਦੇ ਵਿੱਚ ਜ਼ਿਆਦਾਤਰ ਜੋ ਸਬਜ਼ੀ ਵੇਚਣ ਦਾ ਕੰਮ ਪ੍ਰਵਾਸੀ ਕਰਦੇ ਨੇ। ਕਈ ਥਾਂ 'ਤੇ ਤਾਂ ਇਹ ਵੀ ਹੋਇਆ ਕਿ ਪੰਜਾਬੀਆਂ ਨੂੰ ਇਹ ਸਬਜ਼ੀ ਵੇਚਣ ਤੋਂ ਵੀ ਰੋਕ ਦਿੰਦੇ ਨੇ। ਚਲੋ ਉਹ ਇੱਕ ਅਲੱਗ ਬਹਿਸ ਦਾ, ਅਲੱਗ ਇੱਕ ਖਬਰ ਦਾ ਮੁੱਦਾ ਹੈ, ਪਰ ਇਸ ਮੌਕੇ ਸਾਡੇ ਤੱਕ ਜੋ ਲੋਕਾਂ ਨੇ ਵੀ ਪਹੁੰਚ ਕੀਤੀ ਹੈ ਤੇ ਦੱਸਿਆ ਕਿ ਪ੍ਰਵਾਸੀ ਲਗਾਤਾਰ ਲੁੱਟ ਕਰ ਰਹੇ ਨੇ, ਮਹਿੰਗੀਆਂ ਸਬਜ਼ੀਆਂ ਵੇਚ ਰਹੇ ਨੇ, ਫਾਇਦਾ ਚੱਕ ਰਹੇ ਨੇ ਕਿ ਇਸ ਹੜ੍ਹਾਂ ਦੇ ਦੌਰਾਨ ਲੋਕਾਂ ਨੂੰ ਜ਼ਿਆਦਾ ਜ਼ਰੂਰਤ ਹੈ ਅਤੇ ਹੜ੍ਹਾਂ ਦੇ ਵਿੱਚ ਸਬਜ਼ੀਆਂ ਅਤੇ ਫਸਲਾਂ ਖਰਾਬ ਹੋਣ ਦੇ ਕਰਕੇ ਡਿਮਾਂਡ ਜ਼ਿਆਦਾ ਵਧੀ ਹੈ। ਸੋ ਕੀ ਹਾਲਾਤ ਨੇ ਮਾਰਕੀਟ ਦੇ, ਉਹ ਪਤਾ ਕਰਨ ਦੇ ਲਈ ਪਹੁੰਚੇ ਹਾਂ। ਸੋ ਵੀਡੀਓ ਦੇ ਨਾਲ ਅਖੀਰ ਤੱਕ ਬਣੇ ਰਹਿਣਾ। ਤੇ ਤੁਹਾਡੇ ਇਲਾਕੇ ਦੇ ਵਿੱਚ ਕੀ ਹਾਲ ਹੈ ਹੁਣ, ਸਬਜ਼ੀ ਵੇਚਣ ਵਾਲੇ ਚੀਜ਼ ਸਹੀ ਰੇਟ ਤੇ ਉਸੇ ਤਰ੍ਹਾਂ ਪਹਿਲਾਂ ਵਾਂਗ ਹੀ ਵੇਚ ਰਹੇ ਨੇ ਜਾਂ ਉਹਨਾਂ ਵੱਲੋਂ ਰੇਟ ਵਧਾ ਦਿੱਤੇ ਗਏ ਨੇ? ਜਰੂਰ ਕਮੈਂਟ ਕਰਕੇ ਦੱਸਣਾ ਕਿ ਤੁਹਾਡੇ ਏਰੀਏ ਦੇ ਵਿੱਚ, ਤੁਹਾਡੇ ਇਲਾਕੇ ਦੇ ਵਿੱਚ, ਤੁਹਾਡੇ ਪਿੰਡ ਸ਼ਹਿਰ ਦੇ ਵਿੱਚ ਕੀ ਹਾਲਾਤ ਨੇ। ਕਾਸ਼ਤ ਕਰਦੇ ਹੋ ਆਪ ਬੀਜਦੇ ਹੋ?
ਹਾਂਜੀ ਹਾਂਜੀ।
ਠੀਕ ਹੈ। ਤੇ ਕਿਵੇਂ ਹੁਣ ਰੇਟ ਕਿਵੇਂ ਚੱਲ ਰਹੇ ਆ ਮਾਰਕੀਟ 'ਚ?
ਮਾਰਕੀਟ ਚੱਲ ਰਿਹਾ ਜੀ, ਜਿਸ ਤਰ੍ਹਾਂ ਜਿਸ ਤਰ੍ਹਾਂ ਨਵੀਂ ਵਰਾਇਟੀ ਹੈ ਜੀ, ਉਹਦਾ ਥੋੜ੍ਹਾ ਜਿਹਾ ਦੋ ਚਾਰ ਪੰਜ ਸੱਤ ਰੁਪਈਏ ਵੱਧ ਹੁੰਦਾ, ਬਾਕੀ ਤਾਂ ਜਿਹੜੀ ਪੁਰਾਣੀ ਆ ਉਹਦਾ।
ਠੀਕ ਹੈ ਜੀ। ਜਿਵੇਂ ਹੁਣ ਆਪਣੇ ਕਈ ਇਲਾਕਿਆਂ ਦੇ ਵਿੱਚ ਹੜ੍ਹ ਦੀ ਸਥਿਤੀ ਆ ਹਨਾ, ਵੀ ਜਿਵੇਂ ਉੱਦਾਂ ਦੇ ਏਰੀਏ 'ਚੋਂ ਕੋਈ ਆਉਂਦਾ, ਉਹਨੂੰ ਵੀ ਫਿਰ ਰੇਟ ਵੱਧੇ ਲੱਗਦਾ ਕਿ ਉਹਨੂੰ ਦੇਖ ਲੈਂਦੇ ਹੋ ਵੀ ਬੰਦਾ ਵੀ ਪਹਿਲਾਂ ਹੀ?
ਹਾਂਜੀ ਹਾਂਜੀ। ਐਂ ਤਾਂ ਜੀ ਅਸੀਂ ਜਮਾਂ ਹੀ ਰੇਟ ਸਸਤਾ ਵੀ ਦੇ ਦਿੰਦੇ ਹਾਂ ਕਈ ਵਾਰੀ ਜਾ ਕੇ, ਉਹਨਾਂ ਦਾ ਦੇਖ ਕੇ ਉਹਦੀ ਸਾਰਾ ਕੁਛ ਫਿਰ ਸਸਤਾ ਵੀ ਕਰ ਦਈਦਾ।
ਅੱਛਾ ਅੱਛਾ, ਵੀ ਕਿਵੇਂ ਕੰਡੀਸ਼ਨ ਆ ਬੰਦੇ ਦੀ, ਲੋੜਵੰਦ ਆ ਕਿਵੇਂ?
ਹਾਂ ਹਾਂਜੀ ਹਾਂਜੀ।
ਠੀਕ, ਕਿਉਂਕਿ ਹੜ੍ਹਾਂ ਦੀ ਵੀ ਮਾਰ ਪਈ ਆ ਨਾ, ਫਸਲਾਂ ਵੀ ਖਰਾਬ।
ਕੋਈ ਗੁਰੂ ਦੇ ਕੋਈ ਗੁਰੂ ਘਰ ਦੇ ਨਾਂ 'ਤੇ ਲੈ ਜਾਂਦਾ, ਫਿਰ ਉਹਨੂੰ ਵੀ ਮਾੜਾ ਜਿਹਾ ਨੀਵਾਂ ਹੋਣਾ ਪੈਂਦਾ।
ਪੂਰੇ ਵੀਰੇ ਸਾਰੇ ਤਰ੍ਹਾਂ ਦੇ ਬੰਦੇ ਆਉਂਦੇ ਆ।
ਹਰ ਤਰ੍ਹਾਂ ਦਾ ਬੰਦਾ ਆਉਂਦਾ ਜੀ।
ਕੋਈ ਕਹਿੰਦਾ ਮੈਂ ਕਮੇਟੀ ਚੋਂ ਆਇਆ,
ਹਾਂ,
ਅੱਛਾ ਜੀ, ਤੁਸੀਂ ਕੀ ਦੱਸ ਰਹੇ ਸੀ ਇੱਕ ਵੀ ਤੁਹਾਡੇ ਕੋਲ ਕਿਵੇਂ ਘੱਟ ਆਉਂਦੇ ਨੇ ਗਾਹਕ?
ਕੋਈ ਕਹਿੰਦਾ ਮੈਂ ਕਿੱਥੋਂ ਆਇਆ।
ਇੱਧਰ ਨੂੰ ਆ ਜਾਓ ਮਾੜਾ ਜਿਹਾ।
ਕਿਵੇਂ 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 ਕਿਵੇਂ
ਤੁਸੀਂ ਹੁਣ ਦੱਸ ਰਹੇ ਸੀ ਵੀ ਵੀਹ ਕਰੋੜ ਦੋ ਕਰੋੜ ਦੀ ਗੱਡੀ 'ਚ ਆਉਂਦਾ ਅਗਲਾ ਤੁਹਾਡੇ ਕੋਲ।
ਉਹ ਤਾਂ ਫਿਰ ਨੋਟ ਪਟਿਆ ਵੀ ਕੱਢਦੇ ਆ ਜੀ, ਅੱਜ ਕੱਲ੍ਹ ਤੁਹਾਨੂੰ ਪਤਾ ਹੀ ਹੈ।
ਅੱਛਾ, ਨੋਟ ਫਟਿਆ ਵਾ ਦੇ ਜਾਂਦੇ ਨੇ। ਕਿਵੇਂ ਪ੍ਰਵਾਸੀਆਂ ਤੋਂ ਲੈਣੀ ਪਸੰਦ ਕਰਦੇ ਨੇ punjabi ਸਬਜ਼ੀ?
ਹੈ ਜੀ।
punjabi ਜਿਹੜੇ ਆਪਣੇ ਭੈਣ ਭਰਾ ਨੇ, ਉਹ ਪੰਜਾਬੀਆਂ ਕੋਲ ਜ਼ਿਆਦਾ ਘੱਟ ਰੁਕਦੇ ਨੇ।
ਹਾਂ ਜੀ, ਹਾਂ ਜੀ। ਹੁਣ ਫਰਕ ਪਿਆ ਵਾ ਵੀਰ ਜੀ, ਹੁਣ ਫਰਕ ਪਿਆ ਵਾ। ਹੁਣ ਬਹੁਤ ਲੋਕ ਸਾਤੋਂ ਹੀ ਸਬਜ਼ੀ ਲੈਂਦੇ ਆ।
ਅੱਛਾ।
ਅਗਲਾ ਕਹਿੰਦਾ ਦਸ ਰੁਪਏ ਚਾਹੇ ਮਹਿੰਗੀ ਹੋਵੇ, ਚੀਜ਼ ਸਾਫ਼ ਸੁਥਰੀ ਹੋਵੇ, ਠੀਕ ਹੈ ਨਾ ਜੀ।
ਹਾਂ
ਤਾਜ਼ੀ ਹੁੰਦੀ ਆ, ਸਵੇਰੇ ਪੱਟ ਕੇ ਲਿਆਉਂਦੇ।
ਬਾਕੀ ਅਸੀਂ ਸਾਰੀ ਲਾਈਨ 'ਚ ਵੀਰੇ ਉਰੇ punjabi ਬੰਦੇ ਬਹਿੰਦੇ ਆ, ਕੋਈ ਭਈਆ ਨਹੀਂ ਹੈਗਾ, ਸਾਰੇ punjabi ਬੰਦੇ ਬਹਿੰਦੇ ਆ।
ਹਾਂ। ਨਹੀਂ, ਇੱਕ ਗੱਲ ਅਸੀਂ ਦੇਖੀ ਆ ਹੁਣ, ਪਹਿਲਾਂ ਹੋਰ ਵੀ ਅਸੀਂ ਕਵਰੇਜ ਕਰਕੇ ਆਏ ਆ, ਵੀ ਪ੍ਰਵਾਸੀ ਬੰਦਾ ਫਿਰ ਵੀ ਤਰਸ ਨਹੀਂ ਕਰਦਾ, punjabi ਬੰਦਾ punjabi ਨੂੰ ਦੇਖ ਕੇ ਤਰਸ ਖਾ ਲੈਂਦਾ।
ਤਰਸ ਕਰੂਗਾ ਜੀ, ਕਰੂਗਾ।
ਵੀ ਜਿਵੇਂ ਹੁਣ ਹੜ੍ਹਾਂ ਦੇ ਹਾਲਾਤ ਨੇ ਹਨਾ।
ਹਾਂ ਜੀ, ਹਾਂ ਜੀ, ਹਾਂ ਜੀ। punjabi ਬੰਦਾ punjabi ਨੂੰ ਤਰਸ ਕਰੂਗਾ ਹੀ ਕਰੂਗਾ ਜੀ। ਹੁਣ ਵਿੱਚ ਬੰਦੇ ਵਿਚਾਰੇ ਆ ਕੇ ਐਂ ਕਹਿੰਦੇ ਆ, ਯਾਰ ਮੇਰੇ ਕੋਲ ਤਾਂ ਗੂਗਲ ਪੇ ਕਰਾ ਲਾ, ਨਹੀਂ ਨਹੀਂ ਮੇਰੇ ਕੋਲ ਤੀਹ ਰੁਪਇਆ, ਤੀਹ ਦੇ ਜਾ ਭਾਈ, ਕੋਈ ਗੱਲ ਨਹੀਂ।
ਅੱਛਾ।
ਹਾਂ, ਅਸੀਂ ਅੰਦਰ ਘੱਟ ਵੀ।
ਉਹਨੂੰ ਕੀ ਕਹਾਂਗੇ ਆਪਾਂ, ਨਹੀਂ ਗੂਗਲ ਪੇ ਕਰਾ ਲਾ।
ਹਾਂ,
ਗੂਗਲ ਪੇ ਕਰਾ ਕੇ ਅਸੀਂ ਥੋੜ੍ਹੇ ਘੱਟ ਆ ਕੇ, ਅਸੀਂ ਹੈਗੇ ਛੋਟੇ ਜ਼ਿਮੀਂਦਾਰ ਵੀਰੇ, ਸਾਨੂੰ ਜਿਹੜੀ ਲੇਬਰ ਕੰਮ ਕਰ ਰਹੀ ਆ ਮਗਰ, ਉਹਨੂੰ ਸਾਨੂੰ ਨਗਦ ਪੈਸੇ ਦੇਣੇ ਪੈਂਦੇ ਆ ਕਿ ਨਹੀਂ ਜੀ।
ਹਾਂ ਹਾਂ।
ਉਹਨਾਂ ਨੂੰ ਪਹਿਲਾਂ ਮੋਬਾਈਲ ਲੈ ਕੇ ਦੇਵਾਂਗੇ ਦਸ ਦਸ ਹਜ਼ਾਰ ਦੇ, ਫਿਰ ਉਹਨਾਂ ਦੇ ਖਾਤੇ ਖੁਲਵਾਵਾਂਗੇ, ਫਿਰ ਉਹ ਗੂਗਲ ਪੇ ਚਲਾਉਣਗੇ।
ਨਹੀਂ, ਹੋਰ ਵੀ ਪੰਗਾ ਪੈ ਗਿਆ ਗੂਗਲ ਪੇ ਦਾ। ਤੁਹਾਨੂੰ ਪਤਾ ਕਰਨਾਟਕਾ 'ਚ ਦੁਕਾਨਦਾਰਾਂ ਨੇ ਬੈਨ ਕਰਤਾ, ਉਹਨਾਂ ਨੂੰ ਕਰੋੜ ਕਰੋੜ ਰੁਪਈਆ ਜੁਰਮਾਨਾ ਪਾਤਾ ਸਰਕਾਰ ਨੇ, ਟੈਕਸ ਪਾਤੇ।
ਹਾਂ ਜੀ,
ਹਾਂ, ਇਹੀ ਗੱਲ ਹੈ ਜੀ। ਤੁਸੀਂ ਸੁਣੀ ਹੋਣੀ ਆ ਖਬਰ।
ਹਾਂ ਜੀ, ਸੁਣੀ ਆ ਜੀ, ਸੁਣੀ ਆ, ਸੁਣੀ ਆ ਜੀ।
ਤੇ ਕਿਵੇਂ ਦਾ ਮਤਲਬ ਜ਼ਿਆਦਾ ਗਾਹਕ ਤੁਹਾਡੇ ਕੋਲ ਕਿਹੜਾ ਆਉਂਦਾ, ਪੇਂਡੂ ਏਰੀਏ 'ਚ ਆਉਂਦਾ ਕਿ ਸ਼ਹਿਰੀ ਆਉਂਦਾ ਜੀ?
ਸਾਰੇ ਹੀ ਆਈ ਜਾਂਦੇ।
ਜਿਹੜਾ ਵੀਰੇ ਪਤਾ ਕੀ ਗੱਲ ਹੈ ਜੀ, ਜਿਹੜਾ ਹੁਣ ਦੀਵਾਲੀ ਤੱਕ ਆ, ਦੀਵਾਲੀ ਤੱਕ ਸਿਸਟਮ ਜੀ ਸਾਡੇ ਕੋਲ ਪੇਂਡੂ ਗਾਹਕ ਨੇ ਆਉਣਾ ਜਿਹੜਾ ਦੀਵਾਲੀ ਤੱਕ ਆ।
ਹੂੰ।
ਉਹ ਤੋਂ ਬਾਅਦ ਇਹ ਗਾਹਕ ਘਟਣ ਲੱਗ ਜਾਂਦਾ, ਕਿਉਂਕਿ ਇਹ ਸਿਆਲਾਂ ਦੇ ਵਿੱਚ ਨਾ ਸਬਜ਼ੀ ਪਿੰਡਾਂ ਦੇ ਵਿੱਚ ਆਮ ਹੋ ਜਾਂਦੀ ਆ।
ਆਮ ਹੋ ਜਾਂਦੀ ਹੈ।
ਸਾਡੇ ਕੋਲ ਦੀਵਾਲੀ ਤੱਕ ਗਾਹਕ ਵਧੀਆ ਆਊਗਾ, ਪੇਂਡੂ ਗਾਹਕ ਸਾਰਾ ਗਾਹਕ ਆਊਗਾ ਸਾਡੇ ਕੋਲ।
ਇਹ ਪਹਿਲਾਂ ਤੋਂ ਹੈ ਨਾ ਇੱਕ ਗੱਲ ਕਹੀ ਜਾਂਦੀ ਆ ਵੀ ਪੰਜਾਬ ਦੇ ਵਿੱਚ ਲੰਗਰ ਲੱਗ ਜਾਂਦੇ ਨੇ ਜਦ ਕੋਈ ਆਫਤ ਆਉਂਦੀ ਆ, ਤੇ ਬਾਕੀ ਸਟੇਟਾਂ ਦੇ ਵਿੱਚ ਲੋਕ ਮੁੱਲ ਵੱਟਣ ਲੱਗ ਜਾਂਦੇ ਨੇ ਚੀਜ਼ ਦਾ ਆਪਣੀ ਦਾ ਮਹਿੰਗੀ ਕਰ ਦਿੰਦੇ ਨੇ। ਪਰ ਹੁਣ ਪੰਜਾਬ ਦੇ ਵਿੱਚ ਵੀ ਜਦ ਬਾਹਰਲੀਆਂ ਸਟੇਟਾਂ ਵਾਲੇ ਆ ਗਏ, ਇੱਥੇ ਵੀ ਆਪਣੇ ਦਿਖ ਰਿਹਾ ਹੁਣ ਵੀ ਲੋਕ ਕਈ ਲੋਕਾਂ ਨੂੰ ਬਲੈਕਮੇਲ ਕਰ ਰਹੇ ਨੇ, ਵੀ ਲੁੱਟ ਰਹੇ ਨੇ।
ਵੀਰੇ ਪ੍ਰਵਾਸੀ ਕਰਦੇ ਹੋਣਗੇ ਜੀ, ਉਹ ਕਰਦੇ ਹੋਣਗੇ ਆਪਣਾ, ਜਾਣੀ ਕਿ ਅਸੀਂ ਛੋਟਾ ਜ਼ਿਮੀਂਦਾਰ ਨਹੀਂ ਕਰੂਗਾ ਜੀ ਕਦੇ ਵੀ। ਉਹਦਾ ਕਹੂਗਾ ਲੈ ਜਾ ਭਾਈ, ਕੋਈ ਗੱਲ ਨਹੀਂ, ਪੈਸੇ ਨਹੀਂ ਹੈਗੇ। ਹੁਣ ਕਈ ਵਾਰੀ ਕਹਿੰਦਾ, ਹੁਣ ਗਾਹਕ ਜਿਹੜੇ ਪੱਕੇ ਆਉਂਦੇ ਸਾਡੇ ਕੋਲ ਪਿੰਡਾਂ ਦੇ ਵੀ ਆ, ਅਗਲਾ ਕਹਿੰਦਾ ਯਾਰ ਪੰਜ ਸੌ ਨੋਟ ਆ, ਤੀਹ ਰੁਪਏ ਦੀ ਸਬਜ਼ੀ ਆ, ਉਹਨੂੰ ਦੱਸੋ ਚਾਰ ਸੌ ਸੱਤਰ ਰੁਪਈਏ ਅਸੀਂ ਕਿੱਥੋਂ ਮੋੜੀਏ?
ਅਸੀਂ ਤਾਂ ਸੌ ਗ੍ਰਾਮ ਚੀਜ਼ ਦੋ ਸੌ ਗ੍ਰਾਮ ਵੱਧੇ
ਫਿਰ ਲਿਖਦੇ ਨਹੀਂ ਉਹਦੇ।
ਨਾ ਲਿਖਣਾ ਕਿਆ ਜੀ ਉਹਦਾ ਲਿਆ, ਐਵੇਂ ਬਹੀ ਖਾਤਾ ਉਰੇ ਚਲਾਉਣ ਲੱਗ ਗਏ ਫਿਰ ਤਾਂ ਤੁਹਾਨੂੰ ਪਤਾ ਹੀ ਆ ਉਰੇ
ਦੇ ਦੀ ਅਗਲੇ।
ਅੱਛਾ ਜੀ।
ਕਿਹੜਾ ਕਰਦਾ ਉਰੇ। ਅਗਲਾ ਦੇ ਵੀ ਜਾਂਦਾ, ਕਈ ਕਈ ਦੇ ਕੇ ਵੀ ਨਹੀਂ ਜਾਂਦੇ ਵੀਰੇ ਐਵੇਂ।
ਵੀ ਪੰਜਾਬੀਆਂ ਦੇ ਸੁਭਾਅ 'ਚ ਆ ਵੀ ਚੱਲ ਕੋਈ ਗੱਲ ਨਹੀਂ ਹੈ।
ਹਾਂ ਜੀ ਹਾਂ, ਕਈ ਬੰਦੇ ਇਹੋ ਜਿਹੇ ਜੀ ਦਸ ਰੁਪਏ ਮਹੀਨੇ ਬਾਅਦ ਵੀ ਦੇ ਜਾਣਗੇ ਵੀ ਆ ਬਾਈ ਤੇਰੇ ਦਸ ਰੁਪਏ ਤੇ ਲੈ।
ਅੱਛਾ ਜੀ। ਤੁਹਾਨੂੰ ਕਿਵੇਂ ਆ ਜੀ ਹੁਣ ਦੁਕਾਨਦਾਰੀ 'ਚ ਫਰਕ ਪਿਆ, ਜਿਵੇਂ ਹੁਣ ਸੋਸ਼ਲ ਮੀਡੀਆ ਤੇ ਵੀਡੀਓ ਵਾਇਰਲ ਹੁੰਦੀਆਂ ਨੇ ਵੀ ਪੰਜਾਬੀਆਂ ਤੋਂ ਖਰੀਦਦਾਰੀ ਕਰਿਆ ਕਰੋ?
ਹਾਂਜੀ ਹਾਂਜੀ, ਆ ਮਾੜਾ ਮੋਟਾ ਪੈਂਦਾ ਜੀ ਫਰਕ ਜਨਤਾ ਨੂੰ।
ਇਹ ਕਈ ਥਾਂ ਤੇ ਐ ਦੇਖਿਆ ਜੀ ਪ੍ਰਵਾਸੀ ਹੁਣ ਪੈਂਦੇ ਨੇ ਪੰਜਾਬੀਆਂ ਨੂੰ ਵੀ ਤੁਸੀਂ ਕਿਉਂ ਲਾਉਂਦੇ ਹੋ।
ਇਹ ਦੇਖੋ, ਇਹ ਚੀਜ਼ ਤਾਜ਼ੀ ਚੀਜ਼ ਹੱਥ 'ਚ ਫੜ ਕੇ ਦੇਖੋ।
ਹੂੰ, ਸਹੀ ਗੱਲ ਹੈ ਜੀ।
ਹੈਂ ਜੀ, ਇਹ ਚੀਜ਼ ਦਾ ਔਰ ਉਹਦਾ ਬੜਾ ਰੇਟ ਦਾ ਫਰਕ ਪੈਂਦਾ ਜੀ।
ਹੂੰ, ਤੁਸੀਂ ਆਪਣੇ ਖੇਤ ਚੋਂ ਪੱਟ ਕੇ ਲੈ ਕੇ ਆਉਣੀ ਆ, ਉਹ ਪਹਿਲਾਂ ਮੰਡੀ ਜਾਣੀ ਆ, ਫਿਰ ਮੰਡੀ ਤੋਂ ਉਹਨਾਂ ਲੈ ਕੇ ਆਉਣੀ ਆ, ਉਹ ਬਹੀ ਹੋ ਜਾਂਦੀ ਹੈ ਜੀ।
ਇਹ ਗੱਲ ਖੇਤ 'ਚੋਂ ਪੱਟ ਕੇ ਲੈ ਕੇ ਆਉਣੀ। ਹਾਂਜੀ ਹਾਂਜੀ, ਹਾਂ ਲੈ ਕੇ ਆਉਣੀ ਹੈ, ਹਾਂ ਵਹੀ ਹੋ ਜਾਂਦੀ ਹੈ। ਇਸ ਕਰਕੇ ਇਹ ਚੀਜ਼ ਦਾ ਮਾੜਾ ਮੋਟਾ ਪੰਜ ਚਾਰ ਰੁਪਈਏ ਦਾ ਫਰਕ ਹੁੰਦਾ ਹੀ ਹੁੰਦਾ।
ਬਾਕੀ ਪੰਜਾਬੀ ਆਪਣੇ ਭੈਣ ਭਾਈਆਂ ਦਾ ਵੈਸੇ ਵੀ ਦੇਖਦਾ ਵੀ ਯਾਰ ਵੀ ਇਸ ਸਮੇਂ
ਹਾਂ ਜੀ, ਅਸੀਂ ਵਜਨ ਵੁਜਨ ਨਹੀਂ ਦੇਦੇ, ਸੌ ਦੋ ਸੌ ਗ੍ਰਾਮ ਵੱਧੇ ਅਗਲੇ ਨੂੰ ਦਈਦਾ, ਘੱਟ ਨਹੀਂ ਦੇਈਦਾ। ਸਾਡਾ ਆਹ ਹੈ ਜੀ।
ਕਿਵੇਂ ਆ ਜੀ ਹੁਣ ਦੁਕਾਨਦਾਰੀ ਪਹਿਲਾਂ ਨਾਲੋਂ ਹੁਣ ਵਧੀਆ ਕਿ ਪਹਿਲਾਂ ਵਧੀਆ ਹੁੰਦੀ ਸੀ?
ਸਾਨੂੰ ਤਾਂ ਸਦਾ ਹੀ ਵਧੀਆ ਜੀ। ਜਦ ਮਹਿੰਗਾ ਰੇਟ ਹੋ ਗਿਆ ਤਾਂ ਵੀ, ਜੇ ਨਾ ਹੋ ਗਿਆ ਤਾਂ ਵੀ, ਸਾਨੂੰ ਤਾਂ ਮਾਰ ਅਸੀਂ ਚੜ੍ਹਦੀ ਕਲਾ 'ਚ ਰਹਿੰਦੇ ਹੀ ਹਾਂ।
ਚੜ੍ਹਦੀ ਕਲਾ ਹਮੇਸ਼ਾ ਹੀ ਹੈ ਜੀ।
ਅਤੇ ਬਾਕੀ ਆ ਮਜ਼ਦੂਰ ਹੋਰ ਉਰਾ ਪਰਾ ਜਾ, ਉਹ ਸਾਡੇ ਪਰ ਕੋਈ ਤਰਸ ਨਹੀਂ ਖਾਂਦਾ। ਸਭ ਕਹਿੰਦਾ ਵੀ ਸਾਨੂੰ ਦਿਓ ਬਸ।
ਮ- ਮਜ਼ਦੂਰ ਕਿਹੜੇ ਪੰਜਾਬੀ ਹੁੰਦੇ ਨੇ ਕਿ ਪ੍ਰਵਾਸੀ?
punjabi ਵੀ ਆ, ਦੂਏ ਵੀ ਹੈਗੇ ਆ, ਜਿਹੜੇ ਭਈਏ ਭੁਈਏ ਆਉਂਦੇ ਆ ਉਹ ਵੀ।
ਹੂੰ।
ਭਈਆਂ ਨੇ ਹੁਣ ਸੱਤਰ ਰੁਪਈਏ ਦਿਹਾੜੀ ਕਰਤੀ ਜੀ, ਜ਼ਿਮੀਂਦਾਰ ਤੋਂ ਸੱਤਰ ਰੁਪਈਏ ਦਿਹਾੜੀ
ਅੱਛਾ, ਕਿੰਨੇ ਜੀ? ਅੱਛਾ, ਵਧਾਤੀ ਸੱਤਰ ਰੁਪਏ।
ਵਧਾਤੀ।
ਹੂੰ
ਨਹੀਂ ਹੈਗਾ ਚਾਲੀ ਰੁਪਈਏ, ਚਾਲੀ ਚਾਲੀ ਚਾਰ ਸੌ ਤੋਂ ਦਿਹਾੜੀ ਹੁੰਦੀ ਸੀ, ਹੁਣ ਸੱਤ ਸੌ ਤੋਂ ਦਿਹਾੜੀ ਕਰ
ਹੂੰ। ਸੱਤ ਸੌ ਕਰਤੀ, ਮੈਂ ਉਹੀ ਸੱਤਰ ਰੁਪਏ ਮੈਂ ਸੋਚੀ ਜਾਂਦਾ ਵੀ ਸੱਤਰ ਸੱਤ ਸੌ ਰੁਪਏ ਕਰਤੀ, ਡਬਲ ਹੀ ਕਰਤੀ ਫਿਰ ਤਾਂ।
ਸੱਤਰ ਰੁਪਈਏ ਸੱਤ ਸੌ ਕਰਤੀ, ਸੱਤ ਸੌ ਕਰਤੀ। ਹਾਂ ਜੀ ਹਾਂ, ਲਾਉਣਾ ਲਾਓ, ਨਹੀਂ ਲਾਉਣਾ ਆਪਣੇ ਘਰ ਨੂੰ ਜਾਓ, ਕਹਿੰਦੇ ਮੌਜਾਂ ਮਾਰੋ।
ਹਾਂ,
ਆਹ ਕਹਾਣੀ ਚੱਲਦੀ ਆ।
ਬਜ਼ੁਰਗਾਂ ਨੇ ਕਿਹਾ ਕਿ ਪੰਜਾਬੀ ਚੜ੍ਹਦੀ ਕਲਾ 'ਚ ਰਹਿੰਦੇ ਨੇ ਹਮੇਸ਼ਾ। ਲੋਕਲ ਹੋ ਜੀ ਇੱਥੇ ਹੀ?
ਹਾਂਜੀ ਹਾਂਜੀ।
ਕਿਵੇਂ ਆ ਹੁਣ ਮਾਰਕੀਟ 'ਚ ਫਰਕ ਪਿਆ ਜਿਵੇਂ ਹੜ੍ਹਾਂ ਦੀ ਸਥਿਤੀ ਬਣੀ ਹੋਈ ਆ?
ਮਾਰਕੀਟ 'ਚ ਤਾਂ ਵੈਸੇ ਹੀ ਬੜਾ ਸਲੰਪ ਚੱਲ ਰਿਹਾ ਹੁਣ, ਇਹਦਾ ਵੀ ਇਸ ਚੀਜ਼ ਦਾ ਬਹੁਤ ਅਸਰ ਹੈਗਾ।
ਹਾਂਜੀ, ਕਿੰਨਾ ਕੁ ਫਰਕ ਪਿਆ ਜੇਬ ਤੇ, ਕਿੰਨਾ ਕੁ ਬੋਝ ਵਧਿਆ ਜੀ ਹੁਣ?
ਜੇਬ 'ਚ ਪੈ ਗਿਆ ਵੀਹ ਪੱਚੀ ਪਰਸੈਂਟ ਦਾ।
ਅੱਛਾ ਜੀ।
ਹੂੰ, ਜਿਵੇਂ ਮਹਿੰਗਾਈ ਆ ਗਈ, ਜਿਵੇਂ ਰੇਟ ਹਰੇਕ ਚੀਜ਼ ਇਨਕਰੀਜ਼ ਹੋ ਜਾਂਦੀ ਆ।
ਅ, ਕਿਵੇਂ ਮਤਲਬ ਜਿਵੇਂ ਹੁਣ ਆਪਣੇ punjabi ਵੀ ਵੇਚਦੇ ਨੇ ਨਾ, ਪ੍ਰਵਾਸੀ ਵੀ ਵੇਚਦੇ ਨੇ, ਅ, ਕਿਹੜੇ ਸਹੀ ਰੇਟ ਲਾਉਂਦੇ ਤੁਹਾਨੂੰ, ਪ੍ਰਵਾਸੀ ਕਿ punjabi?
<laughs> ਐਂ ਤਾਂ ਚੱਲੀ ਜਾਂਦਾ, ਪਰ ਪ੍ਰਵਾਸੀ ਥੋੜ੍ਹਾ ਜਿਹਾ ਜ਼ਿਆਦਾ ਘਟਾ ਦਿੰਦੇ ਆ, ਸਹੀ ਦੇ ਦਿੰਦੇ ਆ।
ਹੂੰ। ਅੱਛਾ।
punjabi ਆਪਣੇ ਅੜ ਜਾਂਦੇ ਆ।
ਅੱਛਾ, ਨਹੀਂ ਅਸੀਂ ਤਾਂ ਜਿੱਥੇ ਦੇਖਿਆ ਉਹ ਉਹ ਕਹਿੰਦੇ ਅਸੀਂ ਐਕਣ ਵੀ ਦੇ ਦਿੰਦੇ ਹਾਂ।
ਹਾਂ, ਪੰਜਾਬੀਆਂ ਨੂੰ ਸਗੋਂ ਲੈਣ ਬੰਦਾ ਲੈਣਾ ਤਾਂ ਪੰਜਾਬੀਆਂ ਕੋਲੇ ਚਾਹੀਦਾ।
ਹਾਂਜੀ।
ਪੰਜਾਬ ਨੂੰ ਪੰਜਾਬੀਆਂ ਕੋਲੇ ਲੈਣਾ ਚਾਹੀਦਾ ਵੈਸੇ।
ਅ, ਨਹੀਂ ਸਾਨੂੰ ਪੰਜਾਬੀਆਂ ਨਾਲ ਹੁਣ ਦੁਕਾਨਦਾਰਾਂ ਕਰਕੇ ਗਿਆ, ਉਹ ਕਹਿੰਦੇ ਅਸੀਂ ਤਾਂ ਜੇ ਨਾ ਹੋਣ ਐਕਣ ਵੀ ਦੇ ਦੇਈਦੀ ਆ ਵੀ ਆਪਣੇ ਭੈਣ ਭਰਾ ਹੀ ਨੇ।
ਨਾ ਠੀਕ ਹੈ, ਨਹੀਂ ਐਂ ਤਾਂ ਗੱਲ punjabi ਤਾਂ ਕਰ ਦਿੰਦੇ ਆ ਕੋਆਪਰੇਟ, ਐਂ ਤਾਂ ਕੋਈ ਗੱਲ ਨਹੀਂ ਹੈ, ਉਹ ਕੋਈ ਚੱਕਰ ਨਹੀਂ ਹੈਗਾ, ਉਹ ਤਾਂ ਠੀਕ ਹੈ।
ਹੂੰ। ਇਹ ਕਈ ਥਾਂ ਤੇ ਤੁਸੀਂ ਐਂ ਦੇਖਿਆ ਜੀ, ਪ੍ਰਵਾਸੀ ਹੁਣ ਪੰਜਾਬੀਆਂ ਨੂੰ ਪੈਣ ਵੀ ਲੱਗ ਜੇ, ਕੋਈ punjabi ਰੇਹੜੀ ਲਾਉਂਦਾ ਜਾਂ ਦੁਕਾਨ ਲਾਉਂਦਾ, ਉਹਨਾਂ ਨੂੰ ਕਹਿੰਦੇ ਨੇ ਇੱਥੇ ਨਹੀਂ ਲਾਉਣੀ ਹੈਗੀ ਤੁਸੀਂ, ਇਹ ਪੰਜਾਬ 'ਚ ਵੀ ਅੱਖਾਂ ਦਿਖਾਉਣ ਲੱਗ ਗਏ ਜੀ।
ਹਾਂ, ਉਹ ਮਾੜੀ ਗੱਲ ਹੈ, ਦੇਖੋ ਉਹ ਤਾਂ ਮਾੜੀ ਗੱਲ ਆ, ਐਂ ਨਹੀਂ ਕਰਨਾ ਚਾਹੀਦਾ। ਚਲੋ ਠੀਕ ਹੈ, ਰੁਜ਼ਗਾਰ ਹੈ ਹਰੇਕ ਦਾ ਆਪਣਾ ਚੱਲਣਾ ਚਾਹੀਦਾ, ਪਰ ਆਪਾਂ ਨੂੰ ਪੰਜਾਬ ਨੂੰ ਤਾਂ ਪੰਜਾਬੀਆਂ ਦਾ ਹੀ ਪੂਰਾ ਸਾਥ। ਹੁਣ ਦੇਖੋ ਕਿੰਨਾ ਫਰਕ ਪੈ ਗਿਆ ਹਰੇਕ ਜਗ੍ਹਾ 'ਤੇ, ਹੁਣ punjabi ਬਹੁਤ ਵੱਧ ਗਏ ਅੱਗੇ ਜਿਵੇਂ ਅੱਗੇ।
ਸੋਸ਼ਲ ਮੀਡੀਆ ਨਾਲ ਵੀ ਫਰਕ ਪਿਆ ਨਾ, ਅਵੇਅਰ ਹੋਏ ਨੇ ਲੋਕ।
ਹਾਂ ਹਾਂ ਹਾਂ, ਹੁਣ ਬਹੁਤ ਵੱਧ ਗਏ, ਬਹੁਤ ਫਰਕ ਪੈ ਗਿਆ ਹੁਣ। ਅੱਗੇ ਹਾਂ, ਅੱਗੇ ਤਾਂ ਸਾਰੇ ਹੀ ਪ੍ਰਵਾਸੀ ਸੀਗੇ।
ਹੂੰ।
ਹਰੇਕ ਚੀਜ਼ ਜਿੰਨੇ ਵੀ ਤੁਸੀਂ ਲਾ ਲਓ, ਕੋਈ ਵੀ ਖਾਣ ਪੀਣ ਦੀ ਆਈਟਮ ਹੈ, ਸਨੈਕਸ ਦੀ ਲੈ ਲਓ, ਕੋਈ ਵੀ ਲੈ ਲਓ, ਸਾਰੀ ਹੁਣ ਤਾਂ punjabi ਬਹੁਤ ਆ ਗਏ, ਬਹੁਤ ਆ ਗਏ।
ਵੀ ਹੁਣ ਪੰਜਾਬੀਆਂ ਨੂੰ ਪ੍ਰੈਫਰ ਕਰਦੇ ਹੋ ਤੁਸੀਂ ਖਰੀਦਣੀ ਪਹਿਲਾਂ।
ਕਰਦੇ ਆ ਪੂਰਾ ਪੂਰਾ ਪੂਰਾ, ਉਹ ਤਾਂ ਆਪਣੇ ਵੱਲੋਂ ਤਾਂ ਪਹਿਲਾਂ ਉਹਨਾਂ ਨੂੰ ਹੀ ਕਰੀਦਾ, ਪਹਿਲਾਂ ਤਾਂ ਉਹਨਾਂ ਨੂੰ ਹੀ ਕਰੀਦਾ, ਐਸੀ ਕੋਈ ਗੱਲ ਨਹੀਂ ਹੈ।
ਠੀਕ ਹੈ,
ਜਿੱਥੇ ਵੀ ਲੈਣੀ ਚੀਜ਼ ਪਹਿਲਾਂ ਉਹਨਾਂ ਤੋਂ ਹੀ ਲੈਣੀ ਹੈ।
ਧੰਨਵਾਦ।
ਹਾਂਜੀ, ਅੱਛਾ, ਕਿਹੜਾ ਚੈਨਲ ਹੈ ਆਪਣਾ?
ਇੱਥੇ ਹੀ ਸ਼੍ਰੀ ਫਤਿਹਗੜ੍ਹ ਸਾਹਿਬ ਤੋਂ ਤੁਸੀਂ?
ਹਾਂਜੀ ਹਾਂਜੀ।
ਠੀਕ। ਕਿਵੇਂ ਆ ਦੁਕਾਨਦਾਰੀ ਹੁਣ, ਰੇਟ ਰੂਟ ਵਧੇ ਨੇ ਜਾਂ ਕਿਵੇਂ ਹੋਏ ਨੇ?
ਰੇਟ ਤਾਂ ਘੱਟੇ ਚੱਲ ਰਹੇ ਆ ਜੀ।
ਨਹੀਂ ਜਿਵੇਂ ਹੁਣ ਹੜ੍ਹਾਂ ਦੇ ਕਰਕੇ ਘੱਟ ਗਏ ਰੇਟ ਹੁਣ?
ਰੇਟ ਘਟੇ ਹੋਏ ਨੇ।
ਨਹੀਂ ਜਿਵੇਂ ਫਸਲਾਂ ਖਰਾਬ ਹੋ ਗਈਆਂ ਜਾਂ ਟਰਾਂਸਪੋਰਟ ਬੰਦ ਆ, ਉਹਦੇ ਕਰਕੇ ਵਧੇ ਨਹੀਂ ਹੈਗੇ ਰੇਟ?
ਹੋ।
ਉਹਦੇ ਵਾਸਤੇ ਭਾਈ ਰੇਟ ਇਹਨਾਂ ਦੇ ਤੇਜ਼ ਹੋਏ ਹੋਏ ਆ। ਫਰੂਟ ਦਾ ਜਿਹੜਾ ਰੇਟ ਹੈ ਨਾ ਜੀ, ਇਹ ਅਪ ਹੁੰਦਾ ਜਾ ਰਿਹਾ।
ਹੈਂ ਜੀ?
ਪਿੱਛੇ ਰਸਤੇ ਬੰਦ ਨੇ, ਪਿੱਛੇ ਰਸਤੇ ਬੰਦ ਹੋਣ ਕਰਕੇ ਸਾਨੂੰ ਮੰਡੀ ਦੇ ਵਿੱਚ ਬਹੁਤ ਪ੍ਰੋਬਲਮ ਆਉਂਦੀ ਹੈ ਜੀ।
ਹਾਂ, ਮੈਂ ਉਹੀ ਪੁੱਛ ਰਿਹਾ ਵੀ। ਅੱਛਾ।
ਵੈਜੀਟੇਰੀਅਨ ਦੇ ਰੇਟ ਵੱਧ ਨੇ, ਫਰੂਟਸ ਦੇ ਰੇਟ ਵਧੇ ਹੋਏ ਨੇ ਜੀ। ਸਾਨੂੰ ਉਰੇ ਗਾਹਕ ਨੂੰ
ਕਿਉਂਕਿ ਇਹ ਨੋਰਮਲ ਗੱਲ ਆ ਨਾ ਵੀ ਜੇ ਪਿੱਛੋਂ ਨਹੀਂ ਆਊਗੀ ਚੀਜ਼, ਆਟੋਮੈਟਿਕ ਆੜ੍ਹਤੀਆਂ ਨੇ ਵਧਾ ਦੇਣੇ ਨੇ ਨਾ।
ਆਟੋਮੈਟਿਕ ਰੇਟ ਘੱਟੂਗਾ, ਵਧਾ ਦੇਣੇ ਆ, ਕਿਉਂਕਿ ਉਹਨਾਂ ਨੂੰ ਵੀ ਅੱਗੇ ਗੱਡੀਆਂ ਨਹੀਂ ਜਾਂਦੀਆਂ ਹੈਗੀਆਂ ਉੱਥੇ ਜੀ। ਅਗਲਾ ਕਹਿੰਦਾ ਰਿਸਕ ਨਹੀਂ ਲੈਣਾ ਟਾਈਮ, ਕੋਈ ਵੀ ਗੱਡੀ ਵਾਲਾ ਜਾਂ ਕੋਈ ਵੀ ਆ, ਉੱਧਰਲੇ ਪਾਸੇ ਜਾਣ ਦਾ ਰਿਸਕ ਨਹੀਂ ਲੈਂਦਾ ਹੈਗਾ ਜੀ।
ਹੂੰ। ਕਿੰਨਾ ਕੁ ਰੇਟ ਵੱਧ ਗਿਆ ਪਹਿਲਾਂ ਨਾਲੋਂ?
ਰੇਟ ਭਾਜੀ ਘੱਟੋ ਘੱਟ ਵੀ ਪੰਜਾਹ ਸੱਠ ਰੁਪਏ ਕਿੱਲੋ ਵਾਂਗ ਫਰਕ ਪੈ ਜਾਂਦਾ। ਹੁਣ ਇਸ ਟਾਈਮ ਸੇਬ ਸੌ ਦਾ ਰੇਟ ਥੱਲੇ ਚਲੇ ਜਾਂਦਾ ਜੀ, ਹੁਣ ਹਲੇ ਵੀ ਸੌ ਤੋਂ ਉੱਤੇ ਚੱਲ ਰਿਹਾ ਜੀ।
ਹੂੰ। ਅੱਛਾ ਜੀ। ਜੇ ਕੋਈ ਇੱਦਾਂ ਦਾ ਆ ਜਾਂਦਾ ਕੋਈ punjabi ਵੀ ਅਗਲਾ ਕਹਿੰਦਾ ਯਾਰ ਮੇਰੇ ਕੋਲ ਤਾਂ ਇੰਨੇ ਕੁ ਨੇ, ਮੇਰੀ ਦਿਹਾੜੀ ਨਹੀਂ ਲੱਗੀ ਹੈਗੀ ਜਾਂ ਮੈਨੂੰ ਕੰਮ ਨਹੀਂ ਹੈਗਾ ਵੀ ਮੈਂ ਚਲੋ ਜਵਾਕਾਂ ਵਾਸਤੇ ਲੈ ਕੇ ਜਾਣਾ ਫਰੂਟ, ਫਿਰ ਉਹਨੂੰ ਕੀ ਮੋੜ ਦਿੰਦੇ ਹੋ?
ਉਹ ਭਾਜੀ ਫਿਰ ਮਾੜੀ ਮੋਟੀ ਉਹਨਾਂ ਨਾਲ ਐਡਜਸਟਮੈਂਟ ਕਰਨੀ ਪੈਂਦੀ ਹੈ। ਚਲੋ ਅਗਲੀ ਮਾਤੜ ਆ ਜਾਂਦਾ, ਚਲੋ ਕੋਈ ਗੱਲ ਨਹੀਂ, ਕਿਸੇ ਤੇ ਚਲੋ ਇਨਸਾਨੀਅਤ ਨਾਂ 'ਤੇ ਅਗਲੇ ਨਾਲ ਥੋੜ੍ਹਾ ਬਹੁਤਾ ਐਡਜਸਟਮੈਂਟ ਕਰਨੀ ਪੈਂਦੀ ਹੈ ਜੀ, ਦੇ ਦਈਦਾ, ਕੋਈ ਗੱਲ ਨਹੀਂ ਜੀ।
ਹਾਂ।
ਜਾਂ ਫਿਰ ਨਹੀਂ ਹੁੰਦੇ ਅਗਲਾ ਫੇਰ ਕਦੇ ਫੜਾ ਜਾਂਦਾ, ਕੋਈ ਚੱਕਰ ਨਹੀਂ ਹੈ। ਦੇਖੋ ਲੋਕਲ ਹੈਗੇ ਆ, ਲੋਕਲ ਕਸਟਮਰ ਨਾਲ ਮਾੜੀ ਮੋਟੀ ਐਡਜਸਟਮੈਂਟ ਕਰਨੀ ਪੈਂਦੀ ਹੈ ਜੀ।
ਕਿੰਨੇ ਕੁ ਚਿਰ ਤੋਂ ਕਰਦੇ ਹੋ ਕੰਮ ਫਰੂਟ ਦਾ ਤੁਸੀਂ?
ਸਾਨ ਫਰੂਟ ਦਾ ਤਾਂ ਭਾਜੀ ਸਾਡਾ ਜੱਦੀ ਕੰਮ ਹੈ ਜੀ, ਪੰਜਾਹ ਸਾਲ ਤੋਂ ਕੰਮ ਚੱਲਦਾ ਆ ਰਿਹਾ, ਬਟ ਇੱਥੇ ਅਸੀਂ ਸਾਲ ਡੇਢ ਸਾਲ ਤੋਂ ਕਰ ਰਹੇ ਹਾਂ ਜੀ ਸਰਹੰਦ ਦੇ ਵਿੱਚ।
ਅੱਛਾ। ਕਿੰਨਾ ਕੁ ਪ੍ਰਵਾਸੀ ਪੰਜਾਬ 'ਚ ਵਧਣ ਤੋਂ ਬਾਅਦ ਕੰਮ ਤੇ ਅਸਰ ਪਿਆ ਤੁਹਾਡੇ ਤੇ ਕੋਈ?
ਕੰਮ 'ਤੇ ਭਾਜੀ ਇਸ ਚੀਜ਼ ਦਾ ਬਹੁਤ ਫਰਕ ਹੈ ਜੀ ਪ੍ਰਵਾਸੀਆਂ ਦੇ ਵਧਣ ਨਾਲ ਜੀ, ਕਿਉਂਕਿ ਕਈ ਤਾਂ ਹੁਣ ਰੇਹੜੀਆਂ, ਹੁਣ ਤੁਸੀਂ ਥੋੜ੍ਹੀ ਥੋੜ੍ਹੀ ਦੇਰ ਰੁਕ ਜਾਓ, ਆਹ ਉਰੇ ਸਿਰੇ ਤੱਕ ਸਾਰੀਆਂ ਰੇਹੜੀਆਂ ਲੱਗ ਜਾਣੀਆਂ ਭਈਆਂ ਦੀਆਂ ਜੀ, ਉਹਨਾਂ ਦੀ ਰੇਹੜੀ ਲੱਗ ਜਾਣੀ ਆ।
ਹੂੰ। ਅੱਛਾ ਜੀ। ਅੱਛਾ। ਨਹੀਂ, ਇਹ ਤਾਂ ਸ਼੍ਰੀ ਫਤਿਹਗੜ੍ਹ ਸਾਹਿਬ ਤਾਂ ਸ਼ਹੀਦਾਂ ਦੀ ਧਰਤੀ ਹੈ।
ਸਾਨੂੰ ਉਸ ਚੀਜ਼ ਦੇ ਵਿੱਚ ਸ਼ਹੀਦਾਂ ਦੀ ਧਰਤੀ ਤਾਂ ਹੈਗੀ ਆ ਭਾਜੀ, ਇਸ ਚੀਜ਼ ਨੂੰ ਕੋਈ ਫੋਲੋ ਨਹੀਂ ਕਰਦਾ। ਹੁਣ ਆਹ ਪਿੱਛੇ ਦੇਖੋ ਭਾਜੀ, ਉਹ ਪਿੱਛੇ ਸ਼ਰਾਬੀ ਲੇਟੇ ਹੋਏ ਨੇ ਜੀ।
ਅੱਛਾ।
ਇੱਥੇ ਆਪਣੇ ਫਤਿਹਗੜ੍ਹ ਸਾਹਿਬ ਦਾ ਸਭ ਤੋਂ ਵੱਡਾ ਨਾਮ ਇਹ ਬਦਨਾਮ ਹੋ ਰਿਹਾ ਵੀ ਜਿੰਨੇ ਵੀ ਸ਼ਰਾਬੀ ਆ ਕੇ ਬੈਠਦੇ ਆ, ਸਵੇਰੇ ਛੇ ਵਜੇ ਤੋਂ ਉਰੇ ਆ ਕੇ ਸ਼ਰਾਬ ਪੀਣੀ ਸ਼ੁਰੂ ਕਰ ਦਿੰਦੇ ਆ, ਠੀਕ ਆ, ਉਹ ਰਾਤ ਨੂੰ ਸ਼ਰਾਬ ਪੀ ਜਾਂਦੇ ਆ।
ਅੱਛਾ।
ਹੁਣ ਵੀ ਇੱਕੋ ਸ਼ਰਾਬੀ ਲੇਟਿਆ ਹੋਇਆ ਸ਼ਰਾਬ ਪੀ ਕੇ।
ਗਾਲਾਂ ਕੱਢਦੇ ਨੇ ਉੱਥੇ ਖੜ ਕੇ, ਗਾਲਾਂ ਕੱਢਦੇ, ਲੇਡੀਜ਼ ਕੋਈ ਬਹਿ ਨਹੀਂ ਸਕਦੀ, ਸਵਾਰੀ ਕੋਈ ਆਂਦੀ ਬਹਿ ਨਹੀਂ ਸਕਦੀ ਹੈਗੀ।
ਹਰੇਕ ਤਰ੍ਹਾਂ ਦਾ ਨਸ਼ਾ ਹੁੰਦੇ, ਉਰੇ ਸਵਾਰੀ ਨਹੀਂ ਬੈਠਦੀ। ਕਈ ਮੈਂ ਵੀਡੀਓ ਪਵਾ ਲਈਆਂ, ਕਈ ਇੱਕ ਦੋ ਭਿੰਦਰ ਸਿੰਘ ਜੀ ਮਾਨ ਹੈਗੇ ਆ ਪੱਤਰਕਾਰ, ਉਹਨਾਂ ਨੂੰ ਵੀ ਕਹਿ ਲਿਆ, ਉਹਨਾਂ ਨੇ ਵੀ ਵੀਡੀਓ ਪਾ ਲਈਆਂ, ਪਰ ਉਰੇ ਕਿਸੇ ਨੂੰ ਕੋਈ ਅਸਰ ਨਹੀਂ ਭਾਜੀ।
ਨਹੀਂ, ਪਰ ਸਾਹਮਣੇ ਤਾਂ ਥਾਣਾ ਹੈਗਾ ਜੀ।
ਉਹਨਾਂ ਨੂੰ ਕਿਸੇ ਦਾ ਡਰ ਨਹੀਂ ਹੈ ਜੀ, ਕਿਸੇ ਦਾ ਡਰ ਨਹੀਂ ਹੈ ਉਹਨਾਂ ਨੂੰ।
ਹੈ ਜੀ।
ਜੇ ਅਸੀਂ ਰੋਕਦੇ ਹਾਂ, ਕਰਦੇ ਹਾਂ, ਸਾਨੂੰ ਸਿੱਧਾ ਚੈਲੰਜ ਮਿਲਦਾ ਵੀ ਰਾਤ ਨੂੰ ਤੁਹਾਡਾ ਤਾਲਾ ਟੁੱਟ ਜਾਊਗਾ।
ਅੱਛਾ।
ਸਿੱਧਾ ਚੈਲੰਜ ਮਿਲਦਾ ਸਾਨੂੰ, ਧਮਕੀਆਂ ਮਿਲਦੀਆਂ ਨੇ ਜੀ।
ਨਹੀਂ, ਫਿਰ ਇਹ ਕੋਈ ਸੁਣਵਾਈ ਨਹੀਂ ਕਰਦੇ ਹੈਗੇ?
ਕੋਈ ਸੁਣਵਾਈ ਨਹੀਂ, ਤੁਸੀਂ ਰੋਕ ਕੇ ਦੇਖ ਲਿਓ, ਤੁਹਾਡੇ ਨਾਲ ਲੜਨ ਨੂੰ ਤਿਆਰ ਹੋ ਜਾਣਗੇ ਜੀ।
ਮੇਰੇ ਨਾਲ ਲੜੇ ਆ ਭਾਜੀ, ਮੈਨੂੰ ਕਹਿੰਦਾ ਤੂੰ ਸਰਦਾਰ ਕਿੱਥੋਂ ਆ ਗਿਆ, ਕਰ ਦਾਂਗੇ ਉਹ ਕਰ ਦਾਂਗੇ।
ਹਾਂ। ਨਹੀਂ, ਕੌਣ ਨੇ, punjabi ਨਹੀਂ ਹੈਗੇ ਉਹ?
ਭਈਏ ਨੇ ਸਾਰੇ।
ਅੱਛਾ।
ਮੇਰੀ ਲੜਾਈ ਹੋ ਗਈ ਇਹਨਾਂ ਨਾਲ, ਮੈਨੂੰ ਕਾਲਰ ਤੋਂ ਫੜਿਆ, ਮੈਂ ਬਸ ਸਿਰ ਸੁਰ ਪਾੜਿਆ ਇਹਨਾਂ ਦਾ।
ਜਿੰਨੇ ਵੀ ਬੈਠਦੇ ਆ, ਹੁਣੀ ਤੁਸੀਂ ਅੱਧਾ ਘੰਟਾ
ਫਿਰ ਮੈਂ ਇਹਦਾ ਬਹੁਤ ਦੁਖੀ ਕੀਤਾ।
ਪੰਦਰਾਂ ਮਿੰਟ ਰੁਕ ਜਾਓ ਭਾਜੀ, ਪੰਦਰਾਂ ਮਿੰਟ ਦੇ ਵਿੱਚ ਉੱਥੇ ਮਜਮਾ ਲੱਗਣੇ ਵਾਲਾ ਜੀ। ਉੱਥੇ ਜਿੰਨੇ ਵੀ ਸਭ ਵਿਹਲੇ ਭਈਏ ਸਭ ਉੱਥੇ ਆ ਕੇ ਬੈਠਣਗੇ ਜੀ।
ਪਊਏ ਲੈ ਲੈ ਕੇ ਹਿੱਸਾ
ਨਹੀਂ, ਇਹ ਤਾਂ ਫਿਰ ਸ਼ਹੀਦਾਂ ਦੀ ਧਰਤੀ ਦੀ ਬੇਅਦਬੀ ਕਰਦੇ ਨੇ।
ਸਵੇਰੇ ਛੇ ਬੇਅਦਬੀ ਹੁੰਦੀ ਹੈ ਭਾਜੀ ਇਸ ਚੀਜ਼ ਨੂੰ। ਸਰਹੰਦ ਫਤਿਹਗੜ੍ਹ ਸਾਹਿਬ ਇੱਥੋਂ ਭਾਜੀ, ਸਰਹੰਦ ਇੱਥੋਂ ਫਤਿਹਗੜ੍ਹ ਸਾਹਿਬ ਇੱਥੋਂ ਸ਼ੁਰੂ ਹੁੰਦਾ ਜੀ, ਰੋਪੜ ਬੱਸ ਸਟੈਂਡ ਤੋਂ ਸ਼ੁਰੂ ਹੁੰਦਾ, ਸੰਗਤ ਨੇ ਇੱਥੋਂ ਜਾਣਾ ਜੀ, ਠੀਕ ਹੈ। ਨਹੀਂ ਜੀ, ਸਭਾ ਦੇ ਟਾਈਮ ਵੀ ਇੱਥੇ ਬੈਠ ਕੇ ਸ਼ਰਾਬ ਪੀਂਦੇ ਆ ਜੀ, ਇਹ ਬੈਠੇ ਹੁੰਦੇ ਆ। ਜਦ ਮਰਜ਼ੀ ਆ ਕੇ ਚੈੱਕ ਕਰੋ, ਕੋਈ ਝੂਠ ਨਹੀਂ ਹੈ। ਮੇਰੇ ਕੋਲ ਵੀਡੀਓ ਪਈਆਂ ਨੇ, ਸਭ ਕੁਝ ਪਿਆ, ਪੂਰਾ ਰਿਕਾਰਡ ਪਿਆ।
ਨਹੀਂ, ਪ੍ਰਸ਼ਾਸਨ ਤੇ ਕੋਈ ਉਹ ਨਹੀਂ।
ਪ੍ਰਸ਼ਾਸਨ ਭਾਜੀ ਆਉਂਦੇ ਆ ਨੂੰ ਘੂਰ ਕੇ ਚਲੇ ਜਾਂਦੇ ਆ, ਹਟਦੇ ਹੈ ਨਹੀਂ, ਫੇਰ ਇੱਥੇ ਆ ਕੇ ਬੈਠਦੇ ਆ ਉਹ। ਇਹ ਇਹਨਾਂ ਨੇ ਮੇਨ ਠੀਆ ਬਣਾਇਆ ਹੋਇਆ ਜੀ ਉਰੇ ਬੈਠਣ ਦਾ। ਇਹਨਾਂ ਦੀ ਪਤਾ ਨਹੀਂ ਕਿਆ ਪਲੈਨਿੰਗ ਚੱਲਦੀ ਹੈ, ਇੱਥੇ ਬੈਠ ਕੇ ਕਿਆ ਹੁੰਦਾ, ਸਾਰਾ ਦਿਨ ਇੱਥੇ ਬੈਠ ਕੇ ਸ਼ਰਾ
ਨਹੀਂ, ਫਿਰ ਇਹ ਇਹ ਬੈਂਚ ਚੁਕਵਾ ਦਿਓ ਤੁਸੀਂ ਇੱਥੋਂ ਜੇ ਨਹੀਂ
ਪੱਥਰ ਦੇ ਆ ਨਾ ਪੱਥਰ।
ਬੈਂਚ।
ਹਟਦੇ, ਬੇਅਦਬੀ ਕਰਦੇ ਨੇ।
ਛੱਡ ਜਾਈ ਢਵਾ ਦੋ ਇਹ ਚੁੱਕ ਕੇ।
ਭਾਜੀ
ਪੱਥਰ ਦੇ ਹੋਣ ਯਾਰ, ਜਦੇ ਮਰਜ਼ੀ ਹੋਣ, ਉਹ ਕਿਹੜਾ ਚੱਕ ਨਹੀਂ ਹੁੰਦੇ।
ਆਹ ਛੱਡ ਜਾ ਢਹਿ ਜਾਵੇ ਤਾਂ ਅੱਡਾ ਸ਼ਰਾਬੀਆਂ ਦਾ ਖਤਮ ਹੁੰਦਾ।
ਭਾਜੀ ਇਹਦਾ ਫਿਰ ਕਮੇਟੀ ਢਾਹ ਸਕਦੀ ਹੈ ਨਾ,
ਹੈ ਜੀ।
ਇਹ ਛੱਡ ਜਾਈ ਢਹਿ ਜਾਵੇ ਨਾ, ਅੱਡਾ ਸ਼ਰਾਬੀਆਂ ਦਾ ਖਤਮ ਹੁੰਦਾ।
ਹਾਂ, ਉਹੀ ਮੈਂ ਕਹਿੰਦਾ ਵੀ ਖਤਮ ਹੀ ਕਰ ਦੋ,
ਮੁੱਦਾ ਮੇਨ।
ਇਹ ਸਰ
ਹਾਂਜੀ,
ਨਾ ਰਹੂਗਾ ਬਾਂਸ ਨਾ ਵੱਜੂ ਬੰਸਰੀ।
ਕਮੇਟੀ ਦਾ ਕੰਮ ਹੈ ਇਹ। ਹਾਂ, ਕਮੇਟੀ ਦਾ ਕੰਮ ਹੈ ਭਾਜੀ।
ਇਹ ਕਮੇਟੀ ਵਾਲੇ ਢਾਹ ਸਕਦੇ, ਅਸੀਂ ਤਾਂ ਹੁਣ ਹੱਥ ਨਹੀਂ ਲਾ ਸਕਦੇ।
ਅਸੀਂ ਦੇਖੋ ਸਰਕਾਰੀ ਚੀਜ਼ ਨੂੰ ਅਸੀਂ ਨਹੀਂ ਨਾ, ਪ੍ਰਾਪਰਟੀ ਨੂੰ ਅਸੀਂ ਹੱਥ ਲਾ ਸਕਦੇ।
ਕਮੇਟੀ ਦਾ ਨੰਬਰ ਹੈਗਾ ਤੁਹਾਡੇ ਕੋਲ?
ਨਹੀਂ ਸਰ, ਕਮੇਟੀ ਦਾ ਨੰਬਰ ਨਹੀਂ ਹੈ ਆਪਣੇ ਕੋਲ।
ਮਨੋਜ ਕੁਮਾਰ ਹੈਗਾ ਮੇਨ ਅਫਸਰ,
ਹੈਗਾ ਨੰਬਰ?
ਉਹ ਮੇਨ ਅਫਸਰ ਆ ਉਹ ਵੀ ਸਰ ਬਹੁਤ ਹੈਲਪ।
ਆਪਣੇ ਅੰਬਰ ਅਫਸਰ ਮੇਨ ਉਹ ਮਨੋਜ ਕੁਮਾਰ ਹੀ ਹੈ।
ਨਹੀਂ, ਜੇ ਤਾਂ ਨੰਬਰ ਹੁੰਦਾ ਫਿਰ ਤਾਂ ਅਸੀਂ ਹੁਣੇ ਗੱਲ ਕਰ ਲੈਂਦੇ ਜਲਦੀ 'ਚ।
ਮਨੋਜ ਕੁਮਾਰ ਜੀ ਦਾ ਨੰਬਰ ਤੁਹਾਡੇ ਕੋਲ ਹੈਗਾ ਹੋਣਾ ਸਰ?
ਚਲੋ ਅਸੀਂ ਕੋਸ਼ਿਸ਼ ਵੀ ਕਰਾਂਗੇ ਉਹਨਾਂ ਨੂੰ, ਜੇ ਤਾਂ ਨੰਬਰ ਹੈਗਾ ਤਾਂ ਦੇ ਦਿਓ, ਅਸੀਂ ਹੁਣੇ ਕਰ ਲੈਂਦੇ ਹਾਂ ਗੱਲ।
ਨਹੀਂ, ਇਹ ਮੇਨ ਮੁੱਦਾ ਤਾਂ ਆਹ ਜਿਹੜਾ ਸਾਲਾ ਸ਼ੈੱਡ ਜਿਹਾ ਢਹਿ ਜਵੇ ਨਾ।
ਮਨੋਜ ਕੁਮਾਰ ਦੇਖ ਦਾ ਸ਼ਾਇਦ
ਕਿਉਂਕਿ ਇਹ ਤਾਂ ਮੇਰੇ ਹਿਸਾਬ ਨਾਲ ਉੱਥੇ ਕੋਈ ਸਵਾਰੀ ਖੜਦੀ ਵੀ ਨਹੀਂ
ਹਾਂ,
ਕੋਈ ਵੀ ਨਹੀਂ
ਹੋਣੀ।
ਤੁਸੀਂ ਦੇਖੋ ਜੀ, ਇਹ
ਭਾਜੀ, ਕੋਈ ਬੈਠਦੀ ਨਹੀਂ ਹੈ ਜੀ ਪਿੱਛੇ।
ਸਵਾਰੀ ਨੇ ਪਿੱਛੇ ਕਿੱਥੇ ਖੜਨਾ, ਮੂਹਰੇ ਤਾਂ ਰੇਹੜੀਆਂ ਲੱਗੀਆਂ
ਇਹ ਕੋਈ ਮੁਸਾਫਰਖਾਨਾ ਨਹੀਂ ਹੈ
ਸਭ ਉਹੀ ਤਾਂ ਗੱਲ,
ਨੇ, ਉੱਥੇ ਬੱਸ ਕੀ ਦਿਖਣੀ ਆ।
ਜਿੱਕਣਾ ਜਿੱਕਣਾ ਆਪਣਾ ਸੰਸਕਾਰ ਕਰਨਾ ਹੁੰਦਾ ਨਾ, ਉਹੋ ਜਿਹਾ ਸ਼ੈੱਡ।
ਸਭ ਤੋਂ ਵੱਡੀ ਗੱਲ ਅੱਡੇ ਦੇ ਵਿੱਚ ਭਾਜੀ ਦੋ ਧਾਰਮਿਕ ਪ੍ਰੋਗਰਾਮ ਹੁੰਦੇ ਆ ਜੀ।
ਹਾਂ,
ਉਹ ਗਣਪਤੀ ਜੀ ਦਾ ਸਭ ਤੋਂ ਵੱਡਾ ਪ੍ਰੋਗਰਾਮ ਹੋ ਰਿਹਾ, ਇਹ ਤੋਂ ਬਾਅਦ ਰਾਮਲੀਲਾ ਸ਼ੁਰੂ ਹੋ ਜਾਣੀ ਹੈ। ਧਾਰਮਿਕ ਪ੍ਰੋਗਰਾਮ ਨੇ ਮੀਟ ਅੰਡੇ ਦੀਆਂ ਸ਼ਰਾਬ ਦੀਆਂ ਰੇਹੜੀਆਂ ਲੱਗੀਆਂ ਹੁੰਦੀਆਂ। ਗਣਪਤੀ ਦੇ ਪ੍ਰੋਗਰਾਮ ਵਾਸਤੇ ਢੋਲ ਵੱਜਦਾ ਹੁੰਦਾ, ਸ਼ਰਾਬੀ ਤੰਗ ਕਰਦੇ ਹੁੰਦੇ ਜੀ ਉੱਥੇ।
ਅੱਛਾ
ਆ ਹੁਣੇ ਤੁਸੀਂ ਘੱਟ ਤੱਕ ਦੇਖ ਲਿਓ, ਉੱਥੇ ਤਾਂ ਪੂ- ਆਰਤੀ ਚੱਲਦੀ ਹੋਊਗੀ ਗਣੇਸ਼ ਜੀ ਦੀ,
ਟੈਂਟ ਦਾ ਵੀ ਦੇਖ ਲਓ।
ਅੱਛਾ ਜੀ।
ਪਿੱਛੇ ਸ਼ਰਾਬੀ ਨੱਚਦੇ ਹੋਣਗੇ ਉਸੇ ਢੋਲ ਤੇ।
ਨਹੀਂ ਫਿਰ ਉਹ ਢੋਲ ਉਹਨਾਂ ਦਾ ਵਜਾ ਦਿਆ ਕਰੋ।
ਜੀ ਬਥੇਰੇ ਵਜਾਈਦੇ, ਕਿੰਨਿਆਂ ਕੁ ਨਾਲ ਲੜੀ ਜਾਈਏ ਭਾਜੀ। ਮੈਂ ਇਕੱਲਾ ਹੀ ਇੱਥੇ ਬੋਲ ਬੋਲ ਕੇ ਨਾ ਦੁਕਾਨ 'ਚ ਬੁਰਾ ਬਣਿਆ ਹੋਇਆ ਉਰੇ ਅੱਡੇ 'ਚ।
ਓਏ ਕੱਲੇ ਪੰਜਾਬੀ ਨੂੰ ਦਸ ਦਸ ਭਈਏ ਕੁੱਟਣ ਨੂੰ ਤਿਆਰ ਹੋ ਜਾਂਦੇ ਨੇ।
ਮਤਲਬ ਇਹ ਵੀ ਕਾਰਨ ਆ ਕਿ ਲੋਕ ਆਪਣੀ ਜ਼ਿੰਮੇਵਾਰੀ ਨਹੀਂ ਸਮਝਦੇ।
ਜ਼ਿੰਮੇਵਾਰੀ ਨਹੀਂ ਸਮਝਦੇ ਭਾਜੀ। ਕੋਈ ਬੰਦਾ ਕੋਈ ਕਹਿੰਦਾ ਗਰੀਬ ਨਾਲ ਧੱਕਾ ਹੁੰਦਾ।
ਹਰ ਕੋਈ ਕਹਿੰਦਾ ਉਹ ਦੇਖ ਲੂਗਾ, ਮੈਂ ਕੀ ਕਰਨਾ।
ਗਰੀਬ ਤੁਸੀਂ ਦੱਸੋ ਵੀ ਸਵੇਰੇ ਛੇ ਵਜੇ ਉੱਠ ਕੇ ਸ਼ਰਾਬ ਪੀਣਾ ਸ਼ੁਰੂ ਕਰ ਦਿੰਦਾ।
ਨਹੀਂ ਗਰੀਬ ਹੁਣ ਲਲਕਾਰੇ ਮਾਰਨ ਨੂੰ ਹੁੰਦਾ ਗਰੀਬ, ਦੱਸ।
ਭਾਜੀ ਸਵੇਰੇ ਛੇ ਵਜੇ ਉੱਠ ਕੇ ਸ਼ਰਾਬ ਪੀਣ ਲੱਗ ਜਾਂਦੇ ਆ।
ਗਰੀਬ ਨੂੰ ਤਾਂ ਰੋਟੀ ਦੇ ਲਾਲੇ ਪਏ ਹੁੰਦੇ ਨੇ।
ਕਿਸੇ ਕੋਲ ਕੋਈ I D proof ਨਹੀਂ ਹੈ, ਕਿਸੇ ਕੋਲ ਕੋਈ ਆਧਾਰ ਕਾਰਡ ਨਹੀਂ, ਕੋਈ ਕੁਛ ਨਹੀਂ ਹੈ।
ਹੂੰ।
ਜਿਹੜੇ ਘਰੋਂ ਕੱਢੇ ਹੋਏ ਆ, ਇਹ ਉਹਨੋਂ ਵੀ ਇਹ ਸ਼ਰਾਬੀਆਂ ਦਾ ਅਨਾਥ ਆਸ਼ਰਮ ਬਣਿਆ ਹੋਇਆ ਜੀ।
ਤੁਸੀਂ ਹੈਲਪਲਾਈਨ ਤੇ ਨਹੀਂ ਕਦੇ ਕਰਦੇ ਇੱਕ ਸੌ ਬਾਰਾਂ ਤੇ?
ਭਾਜੀ ਹੈਲਪ ਮੈਨੂੰ ਤਾਂ ਕਈਆਂ ਨੇ ਕਿਹਾ, ਬਟ ਮੈਂ ਇਕੱਲਾ ਭਾਜੀ ਕਿੱਥੇ ਜਾਵਾਂ, ਮੈਨੂੰ ਦੱਸੋ। ਇਕੱਲਾ ਮੈਂ ਹੈਗਾ ਬੋਲਣ ਵਾਲਾ।
ਆਜੋ ਦੇਖ ਲੈਂਦੇ ਹਾਂ ਪਹਿਲਾਂ ਉਹਨੂੰ ਵੀ ਸ਼ਰਾਬ।
ਦੇਖੋ ਉਹ ਬੈਠ ਪਏ ਨੇ ਸ਼ਰਾਬੀ, ਹਲੇ ਵੀ ਪਏ ਨੇ ਉੱਥੇ।
ਹੈਲੋ, ਓਏ ਓ ਖੜਾ ਹੋ। ਕੀ ਨਾਂ ਤੇਰਾ?
हाँ जी।
ਕੀ ਨਾਮ ਹੈ ਤੇਰਾ?
रोहित।
ਇਹਨਾਂ ਕੋਲ ਹੈ ਹੀ ਨਹੀਂ I D proof ਹੀ ਨਹੀਂ ਇਹਨਾਂ ਕੋਲ ਇਹਦਾ ਕੋਈ।
ਨਾਮ ਕੀ ਹੈ ਤੇਰਾ?
हाँ।
ਨਾਮ ਕੀ ਹੈ ਤੇਰਾ?
रो, रोहित।
ਹੈਂ?
रोहित रोहित।
ਕਿੱਥੋਂ ਆ ਤੂੰ?
हाँ जी।
ਕਿਹੜੀ ਸਟੇਟ ਤੋਂ ਆਇਆ ਹੋਇਆ?
मैं तो you, UP से आया भाई।
ਨਹੀਂ ਇੱਥੇ ਕੀ ਕਰਦਾ, ਸ਼ਰਾਬ ਪੀ ਕੇ ਬੈਠਾ?
नहीं नहीं, पेट सो गया था बाबू।
ਕਿਉਂ ਸੋ ਗਿਆ ਸੀ? ਇੱਥੇ ਤੇਰੀ ਧਰਮਸ਼ਾਲਾ ਖੁੱਲੀ ਹੋਈ ਹੈ?
अरे नहीं नहीं
ਤੈਨੂੰ ਪਤਾ ਬੱਸ ਸਟੈਂਡ ਇੱਥੇ ਲੇਡੀ ਨੇ ਵੀ ਖੜਨਾ, ਕੁੜੀਆਂ ਨੇ ਵੀ ਖੜਨਾ, ਬੱਚਿਆਂ ਨੇ ਵੀ ਖੜਨਾ।
नहीं नहीं, वो तो गल सही है आपकी, सही है।
ਕੀ ਕੰਮ ਕਰਦਾ ਤੂੰ?
मैं तो दिहाड़ी जवाब जाता है यार।
ਦਿਹਾੜੀ ਫਿਰ ਉਰੇ ਸ਼ਰਾਬ ਪੀ ਕੇ ਆਹ ਕੁੜੀਆਂ ਜ- ਧੀਆਂ ਜਾਂਦੀਆਂ ਨੇ ਉਰੇ, ਬੱਚੀਆਂ ਜਾਂਦੀਆਂ ਨੇ, ਤੂੰ ਸ਼ਰਾਬ ਪੀ ਕੇ ਪਿਆ ਉਰੇ।
नहीं नहीं, ना ना, वो, वो ना ना, मैं वो बात नहीं है, मैं
ਨਹੀਂ ਹੋਰ ਕਿਹੜੀ ਬਾਤ ਆ? ਸਾਹਮਣੇ ਕੁੜੀਆਂ ਲੰਘੀਆਂ ਨੇ ਹੁਣ ਉਰੇ, ਬੱਚੀਆਂ ਵੀ ਲੰਘਣੀਆਂ, ਕੁੜੀਆਂ ਨੇ ਖੜਨਾ ਵੀ ਆ ਉਰੇ।
चलो यार, चलो चलो। नहीं नहीं बाबू, चलो कोई कोई बात नहीं बाबू।
ਅੱਜ ਤੋਂ ਬਾਅਦ ਦਿਖਣਾ ਨਹੀਂ ਚਾਹੀਦਾ ਉਰੇ।
नहीं नहीं बाबू, ऐसी बात नहीं यार, नहीं ना ना।
ਆਹ ਰਿਕਸ਼ੇ ਵਾਲੇ ਨੇ ਦੋ, ਇਹਨਾਂ ਨੇ ਸਵੇਰੇ ਸ਼ਰਾਬ ਪੀਣੀ ਸ਼ੁਰੂ ਹੋ ਜਾਣੀ ਆ। ਇਹਨਾਂ ਦੇ ਰਿਕਸ਼ੇ 'ਚ ਉਹ ਬੈਠਾ ਸਾਹਮਣੇ, ਇਹਦੇ ਰਿਕਸ਼ੇ ਦੇ ਵਿੱਚ ਗਲਾਸ ਗਲਾਸ ਤੇ ਆਹ ਬੋਤਲ ਇਹਦੇ ਗਲਾ ਰਿਕਸ਼ੇ 'ਚ ਪਈ ਹੋਈ ਰਹਿੰਦੀ ਆ ਪੱਕੀ ਹੂੰ।
ਇਹ ਕਿੱਥੇ ਨੇ? ਉਰੇ ਆ ਓਏ, ਉਰੇ ਆ, ਉਰੇ ਆ, ਉਰੇ ਆ।
ਚੈੱਕ ਕਰ ਲਓ, ਰਿਕਸ਼ੇ 'ਚ ਗਲਾਸ ਔਰ ਬੋਤਲ ਪੱਕੀ ਪਈ ਹੋਊਗੀ।
ਆਹ ਬੈਠਾ ਬਸ, ਅੱਜ ਦਾ ਮੇਨ ਮੁੱਦਾ ਇਹ ਬੈਠਾ।
ਸ਼ਰਾਬ ਪੀਣਾ ਉਰੇ?
ਕਿਵੇਂ ਕਿਵੇਂ ਸ਼ਰਾਬ ਕਿੱਥੇ?
ਆਇਓ ਮਾੜਾ ਜਿਹਾ, ਆਇਓ ਦੱਸਿਓ।
ਨਹੀਂ, ਸ਼- ਸ਼ਰਾਬ ਕਿੱਥੇ ਹੈਗਾ? ਕਿੱਥੇ ਸ਼ਰਾਬ ਕਬ ਕਿਨੇ?
ਨਹੀਂ ਹੁਣ ਤਾਂ ਪੀਤੀ ਨਹੀਂ ਹੋਈ ਤੈਂ?
ਅਸੀਂ ਪੀਦੀ ਨਹੀਂ, ਅਸੀਂ ਬੈਠਾ ਹਾਂ ਉਰੇ।
ਤੈਂ ਸ਼ਰਾਬ ਨਹੀਂ ਪੀਤੀ ਹੋਈ ਹੁਣ?
ਸ਼ਰਾਬ ਕਿੱਥੇ ਪੀਦੀ ਹੈਗਾ ਉਰੇ?
ਪੀਂਦਾ ਇਹ?
ਸਵੇਰੇ ਮੈਂ ਕਹਿੰਦਾ ਅੱਡੇ 'ਚ ਕੋਈ ਬੰਦਾ ਕਹਿ ਦੇਵੇ ਸ਼ਰਾਬ ਨਹੀਂ ਪੀਂਦੇ, ਸ਼ੁਰੂ ਇਹਨਾਂ ਤੋਂ ਹੁੰਦੀ ਹੈ।
ਕਮਾਲ ਗੱਲ ਹੈ। ਹਾਂ, ਠੀਕ ਹੈ, ਸ਼ਰਾਬ ਪੀਦੇ ਕਿਹਨੇ ਪੀਦੀ ਹੈ? ਕਮਾਲ ਗੱਲ ਹੈ।
ਸ਼ਰਾਬੀ ਇਹਨਾਂ ਨੂੰ ਦੇਖ ਕੇ ਆਉਂਦੇ ਨੇ।
ਤੁਸੀਂ ਆਪਣੇ ਆਪਣੇ ਆਪ ਹੀ ਬੋਲਤੇ ਹੋ ਸ਼ਰਾਬ ਪੀ।
ਓਏ ਬੋਲਦਾ ਕਿਵੇਂ ਉਹਨੂੰ?
ਅ- ਅਸੀਂ ਪੀਦੀ ਨਹੀਂ ਸਵਾ, ਅਭੀ ਸ਼ਰਾਬ ਤਾਂ ਪੀਦੀ ਨਹੀਂ ਹੈਗਾ।
ਸ਼ਰਾਬ ਪੀਂਦਾ ਨਹੀਂ ਹੈ ਤੂੰ?
ਅੱਛਾ, ਸਵਾ ਸ਼ਰਾਬ ਕਿੱਥੇ ਪੀਦੀ ਹੈਗਾ?
ਉਰੇ ਅੱਡੇ 'ਚ ਖੜ ਕੇ ਪੀਂਦਾ ਨਹੀਂ ਸ਼ਰਾਬ ਹੈ?
ਅਸੀਂ ਅਸੀਂ ਪੀਦੀ ਨਹੀਂ ਸਵਾ ਸ਼ਰਾਬ।
ਓਏ ਹੁਣ ਨਹੀਂ ਪੀਤੀ, ਅੱਗੇ ਪੀਂਦਾ ਕਿ ਨਹੀਂ ਪੀਂਦਾ ਉਰੇ?
ਉਹ ਅੱਗੇ ਵੀ ਨਹੀਂ ਪੀਂਦਾ ਅਸੀਂ ਯਾਰ। ਕਮਾਲ ਗੱਲ ਹੈਗਾ ਯਾਰ।
ਮੈਂ ਵੀਡੀਓ ਬਣਾ ਕੇ ਦੇ ਦੂੰ
ਜ
ਨਹੀਂ ਉਹ ਝੂਠ
ਤੁਹਾਨੂੰ।
ਉਹ ਜ਼ਬਰਦਸਤੀ ਉਨਕੀ ਦੁਕਾਨ ਹੈਗਾ, ਜ਼ਬਰਦਸਤੀ ਗਲੇ ਪੜਤਾ ਹੈਗਾ ਇਧਰ।
ਬੋਲਦਾ ਬੰਦਾ। ਤੂੰ ਗੱਲ ਤਾਂ ਤੂੰ ਪੈਣਾ punjabi
ਹੈਂ,
ਜ਼ਬਰਦਸਤੀ
ਦੇ ਦੱਸ।
ਅਸੀਂ ਥੋੜੀ ਪੜਤਾ।
ਸਾਰਾ ਅੱਡਾ ਗੱਲ ਪੈਂਦਾ, ਬੋਲ ਕਿਹਨੂੰ ਪੁੱਛਣਾ,
ਉਹ ਇੰਨੇ ਬੰਦੇ ਝੂਠ ਬੋਲਦੇ ਨੇ?
ਹਾਂ, ਇਹ ਇਹ
ਬੋਲ ਕਿਹਨੂੰ
ਇੰਨੇ ਬੰਦੇ ਝੂਠ ਬੋਲਦੇ ਨੇ?
ਇੰਨਾ ਇੰਨਾ ਬੰਦਾ कहता नहीं झूठ बोलता, ਅਸੀਂ ਦਾ- दारू तो पीता नहीं हैगा।
ਪੁੱਛਣਾ ਅੱਡੇ 'ਚ? ਤੇਰੀ ਵੀਡੀਓ
ਪੀਂਦਾ ਨਹੀਂ ਦਾਰੂ ਹੈ।
ਅਸੀਂ ਨਹੀਂ ਪੀਂਦਾ।
ਕੀ ਨਾਮ ਆ ਤੇਰਾ?
ਹੈ ਬੱਬੂ ਨਾਮ ਮੇਰਾ ਤਾਂ।
ਕੀ ਨਾਮ ਆ ਤੇਰਾ? ਕਿਹੜੇ ਭਗਵਾਨ ਨੂੰ ਮੰਨਦਾ?
ਹੈ ਰਾਮ ਨੇ ਮਾਨਤਾ ਸੀ ਨਾ, ਰਾਮ ਨੇ, ਰਾਮ ਕੋ ਗੁਰੂ ਗੋਬਿੰਦ ਸਿੰਘ ਸਭ ਕੇ ਮਾਨਤਾ ਸੀ।
ਕਿਹੜੇ ਭਗਵਾਨ ਨੂੰ ਮੰਨਦਾ? ਰਾਮ ਦੀ ਸਹੁੰ ਖਾਈ। ਰਾਮ ਦੀ ਹੁਣ ਗੁਰੂ ਸਹੁੰ ਦੀ ਥਾਂ ਤੇ ਕਹਿੰਦਾ ਗੁਰੂ ਗੋਬਿੰਦ, ਇਹਨੂੰ ਪਤਾ ਵੀ ਗੁਰੂ ਗੋਬਿੰਦ ਦੀ ਸਹੁੰ ਨੂੰ ਕਹਿ ਦੂਗਾ।
ਹੈ ਨਾ, ਅਰੇ ਨਾ, सबके मानता है, ਗੱਲ ਨਹੀਂ
ਰਾਮ ਦੀ ਸਹੁੰ ਖਾ ਕੇ
ਸਵੇਰੇ ਖਾਲੀ ਪੇਟ
नहीं।
ਕਹਿ ਵੀ ਨਹੀਂ ਪੀਂਦਾ ਸ਼ਰਾਬ।
ਛੇ ਵਜੇ ਪਿਲਾ ਦਿਓ ਇਹਨਾਂ ਨੂੰ, ਪੀ ਜਾਂਦੇ ਆ ਇਹ।
कसम खाने क्या मतलब बनता है? ना ना, कसम खाने क्या मतलब है?
ਬੋਲ ਜੇ ਨਹੀਂ ਪੀਂਦਾ।
ਤੁਸੀਂ हाथी पकड़ाओ।
ਤੁਸੀਂ ਇੱਥੇ ਹੁੰਦੇ ਹੋ ਜੀ?
हाँ,
ਤੁਸੀਂ ਇਹ ਪੀਂਦਾ ਸ਼ਰਾਬ
ਗੱਡੀ 'ਚ ਲੈਂਦੇ ਪੀਂਦੇ ਆ ਜੀ,
शराब का देखे आज तक ये
ਹੈ?
ਪੀਂਦੇ ਆ
भी बसा वाला आएगा
ਆ ਦੇ ਕਹਿ ਰਹੇ ਨੇ,
ਸਾਰੀ ਦੇ
नहीं, अड्डा पीदी ਅਸੀਂ
ਉਹ ਸਾਰੇ ਕਹਿ ਰਹੇ ਨੇ।
ਸਾਰੀ ਦੇ ਸਾਰੀ
ਦਾਰੂ ਤਾਂ ਪੀਂਦੇ ਆ ਜੀ, ਪੀਂਦੇ ਆ।
ਹੈ
ਸਵੇ- ਸਵੇਰ ਤੇ
ਪੀਂਦੇ ਦਾਰੂ ਤਾਂ
ਇਹ ਪੀਂਦੇ ਨੇ ਤੇ
ਸਵੇਰ ਤੇ ਜੀ, ਸਵੇਰ ਤੇ
ਸਵੇਰ ਤੇ ਲੈ ਕੇ ਸ਼ਾਮ ਤੱਕ।
ਨਹੀਂ ਆ ਇੰਨੇ ਬੰਦੇ ਝੂਠ ਬੋਲਦੇ ਨੇ।
ਯਾਰ ਅਸੀਂ ਦੀ ਦਿਖਾਈ तो नहीं यार, कपड़ा हैगा इसके पीछे है ਤਾਂ ਅਸੀਂ ਦਾਰੂ ਪੀਦੀ ਹੈਗਾ?
ਤੈਨੂੰ ਪਤਾ ਸ਼ਹੀਦਾਂ ਦੀ ਧਰਤੀ ਆ
ਦੋ ਦਿਨਾਂ ਦੇ
ਦਾਰੂ ਤਾਂ ਅਸੀਂ ਪੀਦੀ ਨਹੀਂ ਹੈਗਾ।
ਸਵੇਰੇ ਬੋਣੀ ਦੇਖਿਆ ਇਹ ਕਰਾਉਂਦੇ ਨੇ।
ਕਮਾਲ ਗੱਲ ਦੇਖ ਲਿਆ ਤੁਸੀਂ ਯਾਰ।
ਦੋ ਦਿਨਾਂ ਦੋ ਦਿਨਾਂ ਦੇ ਵਿੱਚ ਚਾਹੇ ਜਦ ਮਰਜ਼ੀ ਆ ਜੀ, ਤੈਨੂੰ ਇੱਥੇ ਪਿਆ ਦਿਖਾ ਦੂੰਗਾ ਮੈਂ ਤੈਨੂੰ ਪਿਆ ਦਿਖਾ ਦੂੰਗਾ ਦੋ ਦਿਨਾਂ ਦੇ, ਜਦ ਮਰਜ਼ੀ ਗੇੜਾ ਮਾਰ ਜੀ,
ਹੈ।
ਉਹ ਭਾਜੀ ਮੈਂ ਤਾਂ ਝੂਠ ਨਹੀਂ ਬੋਲਦਾ, ਬੱਸ ਦਾ ਡਰਾਈਵਰ ਆ।
ਨਹੀਂ ਸਾਰੇ ਦੱਸ ਰਹੇ ਨੇ।
ਤੈਨੂੰ ਪਿਆ ਦਿਖਾ ਦੂੰਗਾ। ਸਾਡੀ ਬੱਸ ਚੱਲਦੀ ਆ, ਅਸੀਂ ਡੇਲੀ ਆਉਂਦੇ ਉਰੇ, ਸਾਡੇ ਚਾਰ ਗੇੜੇ ਲੱਗਦੇ ਆ।
ਪੁਰਾਣਾ ਕੋ ਕੰਮ ਕਰੋ तो उनके ਚੰਗਾ लगता है, हाँ काम करो तो ਮਾੜਾ ਮੋਟਾ तो उनके ਚੰਗਾ लगता, नहीं काम करो तो उनके बुरा लगता हैगा। रेडी काम ਕਰਾਈਦਾ ਵਾੜੋ हैं।
ਓਏ ਤੂੰ, ਮੈਂ ਤੈਨੂੰ ਦੱਸਤਾ, ਜ਼ਬਾਨ ਥੱਲੇ ਕਰ ਲੈ ਆਪਣੀ।
हाँ ਹੋ ਯਾ ਨਹੀਂ, ਅਸੀਂ ਇਹ ਕੰਮ ਥੋੜੀ ਕਰੀ ਆਏਗਾ।
ਉਰੇ ਗੰਦ ਪਾਇਆ ਪੰਜਾਬ 'ਚ ਤੁਸੀਂ। ਜੁੱਤੀ ਲਾ ਕੇ ਮੂੰਹ ਲਾਲ ਕਰ ਦੂੰ ਉਰੇ।
ਹਾਂ ਹਾਂ, ਦਾਰੂ ਅਸੀਂ ਪੀ ਪੀਦੀ ਨਹੀਂ।
ਮੈਂ ਉਹ ਪੱਤਰਕਾਰ ਨਾ ਸਮਝੀ ਵੀ ਸਲੀਕੇ ਨਾਲ ਤੇਰੇ ਨਾਲ ਗੱਲ ਕਰੂੰਗਾ।
ਹਾਂ, ਦਾਰੂ ਤਾਂ ਹੈ ਪੀਦੀ ਨਹੀਂ ਹੈਗਾ।
ਮੈਂ ਮਾਈਕ ਦੇ ਨਾਲ ਨਾਲ ਜੁੱਤੀ ਵੀ ਚਲਾਉਂਦਾ ਹੁੰਦਾ, ਫਿਰ ਗਲਤ ਬੋਲੇਗਾ ਉਰੇ।
ਹਾਂ ਹਾਂ,
ਇੰਨੇ ਬੰਦੇ ਝੂਠ ਬੋਲਦੇ ਨੇ?
ਅਸੀਂ ਪੀਦੀ ਨਹੀਂ ਹੈਗਾ ਯਾਰ ਦਾਰੂ।
ਨਹੀਂ ਇੰਨੇ ਬੰਦੇ ਝੂਠ ਬੋਲਦੇ, ਤੂੰ ਕੱਲਾ ਸੱਚਾ ਹੋ ਗਿਆ ਹੈ।
ਸੱਚਾ ਭਈਆ,
ਪ੍ਰੋਗਰਾਮ ਦਿਖਾਉਂਦੇ, ਧਾਰਮਿਕ ਪ੍ਰੋਗਰਾਮ ਚੱਲਦਾ।
ਦਾਰੂ ਤਾਂ ਪੀਦੀ ਨਹੀਂ ਹੈਗਾ ਅਸੀਂ। ਅਸੀਂ ਤਾਂ ਉੱਥੇ ਜਾ ਕੇ ਨਹੀਂ ਬੈਠਾ।
ਉਹ ਹੋਰ ਪੱਤਰਕਾਰ ਹੋਣਗੇ ਜਿਹੜੇ ਗੱਲਾਂ ਨਾਲ ਮਾਰ ਕੇ ਚਲੇ ਜਾਂਦੇ ਨੇ।
ਹਾਂ
ਮੈਂ ਹੁਣ ਬੰਦਾ ਵੀ ਬਣਾ ਦੂੰ ਤੈਨੂੰ ਉਰੇ ਹੀ।
ਹਾਂ ਹਾਂ, ਦਾਰੂ ਅਸੀਂ ਪੀਦੀ
ਉਰੇ ਸ਼ਹੀਦਾਂ ਦੀ ਧਰਤੀ ਤੇ ਤੁਸੀਂ ਗੰਦ ਪਾਇਆ, ਬੇਅਦਬੀ ਕਰਦੇ ਹੋ ਤੁਸੀਂ, ਸ਼ਰਾਬ ਪੀ ਕੇ ਉਰੇ ਲੇਟਦੇ ਹੋ। ਉਰੇ ਕੁੜੀਆਂ ਨਹੀਂ ਲੰਘਦੀਆਂ, ਹੁਣ ਬੱਚੀਆਂ ਲੰਘ ਕੇ ਗਈਆਂ ਨੇ ਦੋ, ਸਕੂਲੋਂ ਪੜ੍ਹਨੀ ਆਉਂਦੀਆਂ ਨੇ।
ਨਹੀਂ। ਅਸੀਂ ਤਾਂ ਉਰੇ ਬੈਠਾ ਲੇਟਿਆ, ਅਸੀਂ ਅਸੀਂ ਲੇਟਿਆ।
ਆਹ ਬੱਸ ਦੇ ਪੰਜ ਛੇ ਗੇੜੇ ਆ ਭਾਜੀ, ਸਵਾਰੀ ਨੂੰ ਬਹੁਤ ਪ੍ਰੋਬਲਮ ਆਉਂਦੀ ਆ।
ਹਾਂ
ਸਵਾਰੀ ਉਰੇ ਬੈਠਦੀ ਨਹੀਂ ਹੈ ਕੋਈ ਇੱਥੇ। ਕੋਈ ਸ਼ਰਾਬੀਆਂ ਦਾ ਹਮੇਸ਼ਾ ਮਹਿਫਿਲ ਲੱਗੀ ਰਹਿੰਦੀ ਆ। ਉਹ ਕਦੇ ਇੱਧਰ ਬੈਠਦੇ, ਗਰਮੀ 'ਚ ਇੰਨੀ ਦੁਪਹਿਰ 'ਚ ਧੁੱਪੇ ਖੜਦੀਆਂ ਸਵਾਰੀਆਂ।
ਹੁਣ ਤੈਨੂੰ ਦੇਖਣ ਲਈ ਆਵਾਂਗੇ ਅਸੀਂ,
ਹਾਂ, ਦੇਖ ਲਿਓ, ਫੜੀ ਕੇ ਨਾ ਦੱਸ ਦਿਓ ਮਾਨੂੰ, ਕੋਈ ਗੱਲ ਹੀ ਨਹੀਂ।
ਤੈਨੂੰ ਦੂਏ ਲੋਟ ਦੇਖਣ ਲਈ, ਤੈਨੂੰ ਬੰਦਾ ਬਣਾਉਣ ਆਵਾਂਗੇ।
ਨਾ ਨਾ ਨਾ, ਕੋਈ ਕੋ ਹਾਂ, ਕੋਈ ਗੱਲ ਨਹੀਂ, ਬਿਲਕੁਲ ਠੀਕ ਹੈ।
ਹੁਣ ਜੇ ਦੇਖ ਲਿਆ ਸ਼ਰਾਬ ਪੀਂਦਾ ਉਰੇ, ਨਹੀਂ ਆਪਣਾ ਬੰਦੇ ਦਾ ਪੁੱਤ ਬਣ ਜਾ। ਉਰੇ ਪੰਜਾਬ ਆ ਇਹ, ਪੰਜਾਬ
ਨਾ ਨਾ, ਠੀਕ ਹੈਗਾ ਕੋਈ। ਹਾਂ, ਅਸੀਂ ਵੀ
ਇਹ ਯੂਪੀ ਬਿਹਾਰ ਨਾ ਸਮਝ ਲਈ ਇਹਨੂੰ।
ਅਸੀਂ
ਉਰੇ ਧਰਤੀ ਸਾਡੇ ਗੁਰੂਆਂ ਦੀ ਧਰਤੀ ਆ, ਸਾਡੇ ਸਾਹਿਬਜ਼ਾਦਿਆਂ ਦੀ ਧਰਤੀ ਆ, ਉਰੇ ਗੰਦ ਨਹੀਂ ਪਾਉਣ ਦੇਣਾ ਅਸੀਂ।
ਅਸੀਂ ਤੇ ਬੈਠਾ, ਅਸੀਂ ਕੋਈ ਸੋਇਆ ਨਹੀਂ ਆ, ਅਸੀਂ ਬੈਠਾ ਨਹੀਂ, ਅਸੀਂ ਵੀ ਕੋਈ ਦਾਰੂ ਨਹੀਂ ਪੀਤੀ ਹੈਗਾ ਉਰੇ।
ਨਹੀਂ ਇੰਨੇ ਬੰਦੇ ਝੂਠ ਬੋਲਦੇ ਨੇ, ਇੰਨੇ ਬੰਦੇ ਝੂਠ ਬੋਲਦੇ ਨੇ। ਤੂੰ ਕੱਲਾ ਸੱਚਾ ਹੋ ਗਿਆ, ਤੂੰ ਹਰੀਸ਼ ਚੰਦਰ ਬਣ ਗਿਆ ਕੱਲਾ, ਇਹ ਸਾਰੇ ਝੂਠੇ ਹੋ ਗਏ ਇੰਨੇ ਲੋਕ।
ਸੱਚਾ ਹੋਏਗਾ, ਅਸੀਂ ਪੀਤੀ ਹੈਗਾ ਦਾਰੂ? ਨਾ ਨਾ, ਹੈ ਨਹੀਂ, ਅਸੀਂ ਦਾਰੂ ਦਾਰੂ ਪੀਤੀ ਹੈਗਾ? ਅਸੀਂ ਕੋਈ ਲੇਟੇ ਥਕਾ ਦੇਖਿਆ ਤੁਸੀਂ?
ਮੈਂ ਤੈਨੂੰ ਦੱਸਤਾ, ਬੰਦਾ ਬਣ ਜਾ, ਇੰਨੇ ਬੰਦੇ ਝੂਠ ਨਹੀਂ ਬੋਲਦੇ ਹੁੰਦੇ।
ਹੈਂ? ਹਾਂ ਹਾਂ,
ਸਾਰਾ ਅੱਡਾ ਕਹਿ ਰਿਹਾ ਉਰੇ, ਉਹ ਸਾਹਮਣੇ ਬੱਸ ਖੜੀ ਆ ਗਈ, ਉਰੇ ਸਵਾਰੀਆਂ, ਉਰੇ ਲੇਡੀ ਨਹੀਂ ਉਤਰਦੀਆਂ। ਉਰੇ ਤੁਸੀਂ ਸ਼ਰਾਬ ਪੀ ਕੇ, ਉਹ ਦੇਖ ਲੈ ਤੇਰੇ ਨਾਲ ਦਾ ਹੀ ਪਿਆ ਤੇਰਾ ਸਟਾ ਸਟਾਫ ਮੈਂਬਰ ਤੇਰਾ।
ਮੇਰੇ ਨਾਲ का वो दिहाड़ी वाला आदमी हैगा, वो दिहाड़ी वाला आदमी हैगा, मेरा आदमी थोड़ी है वो।
ਤੂੰ ਵੀ ਪੀਨਾ ਸ਼ਰਾਬ,
हैं?
ਉਹ ਮੇਰੀ ਗੱਲ ਸੁਣ ਲਓ, ਮੈਂ ਰਿਕਸ਼ਾ।
ਤੂੰ ਪੀਂਦਾ? ਮੈਂ ਤੈਨੂੰ ਦੱਸਦਾ, ਮੈਂ ਹੁਣ ਤੈਨੂੰ ਰੰਗੇ ਹੱਥੀਂ ਫੜੂ, ਜੁੱਤੀ ਤੇਰੇ ਉਹ ਫਿਰਨੀ ਆ ਤੈਂ ਕਦੇ ਜ਼ਿੰਦਗੀ 'ਚ ਨਹੀਂ ਤੇਰੇ ਫਿਰੀ ਹੋਣੀ।
ਹਾਂ ਹਾਂ ਹਾਂ, ਨਾ ਕੋਈ ਗੱਲ ਨਹੀਂ ਹੈ, ਕੋਈ ਗੱਲ ਨਹੀਂ, ਨਾ ਨਾ ਠੀਕ, ਹਾਂ ਠੀਕ ਹੈ, ਠੀਕ ਹੈ, ਹਾਂ ਕੋਈ ਗੱਲ ਨਹੀਂ, ਤੂੰ ਨਾ, ਹਾਂ ਤੁਸੀਂ ਪਕੜ ਲਿਓ ਜਿਗਾ, ਬਾਅਦ ਚ ਗੱਲ ਕਰ ਲਿਓ।
ਦੱਸਤਾ ਤੈਨੂੰ ਅੱਜ ਬਾਹਰ ਨਹੀਂ। ਜੇ ਪੀਣਾ ਆਪਣਾ ਸੁਧਰ ਜਾ, ਸੁਧਾਰ ਕਰ ਲੈ ਆਪਣਾ। ਅੱਜ ਤੋਂ ਬਾਅਦ ਸ਼ਰਾਬ ਨਹੀਂ ਪੀਣੀ ਉਰੇ। ਜੇ ਫੜ ਲਿਆ ਫੇਰ ਤਾਂ ਫੜਾਂਗੇ, ਫੇਰ ਤਾਂ ਤੈਨੂੰ ਦੱਸਾਂਗੇ ਹੀ, ਫੇਰ ਤੈਨੂੰ ਬਾਰਨਿੰਗਾਂ ਬੋਰਨਿੰਗਾਂ ਨਹੀਂ ਦੇਣੀਆਂ।
ਹਾਂ ਹਾਂ, ਨਾ ਨਾ ਕੋਈ ਗੱਲ ਨਹੀਂ, ਹਾਂ ਨਾ ਕੋ, ਕੋਈ ਗੱਲ ਨਹੀਂ।
ਆਪਾਂ ਭਾਜੀ ਇੱਥੇ ਫਰੂਟ ਦਾ ਜੂਸ ਦਾ ਕੰਮ ਕਰਿਆ ਸੀਗਾ ਜੀ, ਠੀਕ ਹੈ।
ਹਾਂ
ਇੱਥੇ ਲੇਡੀਜ਼ ਮੇਰੇ ਕੋਲ ਗਾਹਕ ਕੋਈ ਨਹੀਂ ਹੈ, ਬਹੁਤ ਰੋ ਰੋ ਕੇ ਵੀਡੀਓ ਪਵਾ ਲਈਆਂ, ਸਭ ਕੁਝ ਕਰਾ ਲਿਆ। ਇਹਨਾਂ ਨੇ ਆਪਣਾ ਸ਼ਰਾਬ ਪੀਣਾ ਬੰਦ ਨਹੀਂ ਕੀਤਾ। ਇਹਨਾਂ ਕੋਲ ਮਿੰਨਤਾਂ ਵੀ ਕਰ ਲਈਆਂ ਵੀ ਮੇਰੇ ਕੋਲ ਲੇਡੀਜ਼ ਗਾਹਕ ਨਹੀਂ ਆਉਂਦਾ, ਵੀ ਮੈਨੂੰ ਅੱਕ ਕੇ ਕੰਮ ਬੰਦ ਕਰਨਾ ਪਿਆ ਜੂਸ ਦਾ।
ਉੱਥੇ ਜਾ ਕੇ ਉੱਥੇ ਉੱਥੇ ਵੀ ਗੰਦ ਪਾਤੇ ਆ ਉੱਥੇ ਜਾ ਉਹ ਦੋ ਬੰਦੇ ਉਧਰ ਹੀ ਦਾਰੂ ਪੀਣੇ ਚੱਲੇ ਆ ਉਹਦੇ ਉਹਦੇ।
ਆਹ ਜੂਸ ਦਾ ਮੈਨੂੰ ਉਹ ਦੇਖੋ ਵੀਰੇ, ਜੂਸ ਦਾ ਕੰਮ ਮੈਂ ਬੰਦ ਕਰਿਆ
ਆਏ ਬਣਾਈ ਬਣੇ। ਇਹ ਹਾਤਾ ਖੁੱਲਿਆ ਵਾ ਉਰੇ, ਇਹ ਹਾਤਾ ਗਾ ਇਹ
ਵੀਰੇ ਪਊਆ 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 ਲਾਉਂਦੇ ਆ
ਆ ਕੀ ਆ? ਨਹੀਂ ਇਹ ਹਾਤਾ ਉਰੇ ਸਾਹਮਣੇ ਬੱਸ ਅੱਡਾ, ਉੱਥੇ ਕੁੜੀਆਂ ਵੀ ਬੱਚੀਆਂ ਵੀ ਆਉਂਦੀਆਂ ਨੇ।
ਉਹ ਵੀਰੇ ਅਸੀਂ ਅਸੀਂ ਬੱਚੇ ਆ, ਦਿਹਾੜੀ ਵਾਲੇ ਬੰਦੇ ਆ ਦਾ ਵੀਰੇ।
ਤੁਹਾਨੂੰ ਪਤਾ ਤੁਸੀਂ ਇੱਥੇ ਹਾਤੇ ਤੋਂ ਬਿਨਾਂ ਪੀ ਨਹੀਂ ਸਕਦੇ? ਤੁਸੀਂ ਸੜਕ ਤੇ ਪੀਂਦੇ ਹੋ, ਉਰੇ ਬੱਚੀਆਂ ਨਾਲ ਉਹ ਬੱਸ ਸਟੈਂਡ ਆ ਦਿਖਾਇਓ, ਆ ਮਾੜਾ ਦਿਖਾਇਓ, ਇੱਧਰ ਆ ਜਾਓ।
ਨਹੀਂ, ਉਹ ਤਾਂ ਪਊਆ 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 ਲਾਉਣ ਲੱਗੇ ਆ।
ਉਹ ਦੇਖੋ ਕੁੜੀਆਂ ਬੈਠੀਆਂ ਬੱਸ 'ਚ, ਉਹ ਕੁੜੀਆਂ ਬੈਠੀਆਂ ਨੇ, ਤੁਸੀਂ ਉਰੇ ਸਾਹਮਣੇ ਉਰੇ ਸ਼ਰਾਬ ਪੀ ਰਹੇ ਹੋ।
ਬੱਚੇ ਆ, ਚੱਲ ਵੀਰੇ ਕੋਈ ਨਹੀਂ, ਕੋਈ ਨਹੀਂ, ਮੇਰਾ ਵੀਰ ਬਣ ਕੇ ਕੋਈ ਨਹੀਂ।
ਉਹਨੂੰ ਤੁਹਾਡੀਆਂ ਵੀ ਆਦਤਾਂ ਵਿਗੜ ਗਈਆਂ ਦੇਖ ਦੇਖ ਕੇ ਭਈਆਂ ਨੂੰ।
ਉਹ ਕੋਈ ਨਹੀਂ, ਕੋਈ ਨਹੀਂ, ਉਹ ਕੋਈ ਨਹੀਂ, ਕੋਈ ਨਹੀਂ ਸਾਜ, ਕੋਈ ਨਹੀਂ, ਮੈਂ ਕੋਈ ਨਹੀਂ।
ਨਹੀਂ ਕੋਈ ਨਾ, ਇੱਕ ਮਿੰਟ, ਵਿਆਹਿਆ ਹੋਇਆ ਨਾ?
ਹਾਂ ਜੀ ਹਾਂ, ਨਿਆਣੇ ਨਿੱਕੇ ਵਾਲੇ ਆ ਸਾਰੇ ਆ, ਚਾਰ ਜਵਾਕ ਨੇ,
ਕਿੰਨੇ ਜਵਾਕ ਨੇ? ਕੀ ਕੀ ਨੇ?
ਦੋ ਗੁੱਡੀਆਂ ਦੋ ਮੁੰਡੇ।
ਗੁੱਡੀਆਂ ਵਿਆਹਤੀਆਂ?
ਹਾਂ ਜੀ ਹਾਂ।
ਜੇ ਤੇਰੀਆਂ ਗੁੱਡੀਆਂ ਬੈਠੀਆਂ ਹੁਣ ਕੋਈ ਸ਼ਰਾਬ ਪੀਂਦਾ ਹੋਵੇ ਉਰੇ?
ਨਾ ਨਾ ਠੀਕ ਆ, ਆਪਾਂ ਆਪਾਂ ਨਹੀਂ ਇਹੋ ਜਿਹੇ ਬੰਦੇ ਹੈਗੇ, ਠੀਕ ਆ ਜੀ।
ਨਹੀਂ ਤੇਰੀ ਕੁੜੀਆਂ ਦੇ ਮੂਹਰੇ ਕੋਈ ਸ਼ਰਾਬ ਦੀ ਬੋਤਲ ਖੋਲ ਕੇ ਪੀਵੇ ਫੇਰ?
ਕੋਈ ਲੋੜ ਹੀ ਨਹੀਂ ਹੈਗੀ ਫਾਲਤੂ ਜੀ ਬੋਲਣ ਦੀ, ਠੀਕ ਆ ਜੀ।
ਉਹ ਉਹ ਕੁੜੀਆਂ ਨਹੀਂ ਹੈਗੀਆਂ ਕਿਸੇ ਦੀਆਂ, ਉਹ ਭੈਣਾਂ ਨਹੀਂ ਹੈਗੀਆਂ ਕਿਸੇ ਦੀਆਂ।
ਕਰੂੰਗਾ। ਮੇਰੇ ਕੋਲ ਹੋਰ ਵੀ ਸ਼ਾਇਦ ਨੰਬਰ ਹੈਗੇ ਨੇ, ਵੀਡੀਓ ਹੈਗੀਆਂ ਨੇ, ਤੁਹਾਨੂੰ ਮੈਂ ਦਿਖਾ ਵੀ ਦਿਆਂਗਾ।
ਨਾ ਨਾ ਆਪਾਂ ਵੀਰੇ ਉਹ ਪੱਤਰਕਾਰਾਂ ਚੋਂ ਨਹੀਂ, ਅਸੀਂ ਵੀ ਗੱਲਾਂ ਸਲੀਕੇ ਨਾਲ ਕਰਨੀਆਂ ਨੇ।
ਹਾਂ ਹਾਂ ਬਸ
ਬੇਸ਼ੱਕ ਪਰਚਾ ਹੋ ਜਾਵੇ, ਜਿਹੜਾ ਪੰਜਾਬ 'ਚ ਗੰਦ ਪਾਊ ਸਾਡੇ ਗੁਰੂਆਂ ਦੀ ਧਰਤੀ ਤੇ ਛਿੱਤਰ ਫੇਰ ਕੇ ਬੰਦਾ ਵੀ ਬਣਾ ਦਾਂਗੇ ਉਹਨੂੰ।
ਨਾ ਭਾਜੀ, ਜ਼ਰੂਰੀ ਰਾਈਟ ਬੰਦ ਆ।
ਪੰਜ ਸਾਲ ਹੋ ਗਏ ਭਾਜੀ ਮੈਨੂੰ ਕੰਮ ਕਰਦੇ ਇੱਥੇ।
ਹੂੰ
ਮੈਂ ਕਹਿੰਦਾ ਹਰ ਬੰਦਾ ਮੇਰੇ ਇਹਨਾਂ ਨੇਪਾਲੀਆਂ ਨੇ ਮੇਰੇ ਖਿਲਾਫ ਕੀਤਾ ਪਿਆ ਹੈਗਾ।
ਹੂੰ
ਜਿਹੜੇ ਪਿੱਛੇ ਤੇਲ ਵੀ ਪਾਇਆ ਸੀ ਇਹਨਾਂ ਨੇ, ਪਰਚਾ ਵੀ ਪਿਆ ਸੀ ਇਹਨਾਂ ਤੇ, ਪੰਜਾਬੀ ਨੂੰ ਥੱਪੜ ਉੱਪਰ ਡਾਂਗਾ ਡੂੰਗਾ ਮਾਰੀਆਂ ਸੀਗੀਆਂ।
ਅੱਛਾ
ਅੱਜ ਉਹ ਬਦਮਾਸ਼ ਬਣੇ ਪਏ ਹੈਗੇ ਆ। ਹੁਣ ਅੱਜ ਕੱਲ੍ਹ ਰੇਹੜੀ ਇੱਥੇ ਲੱਗਦੀ ਸੀਗੀ, ਆਹ ਵੈਨ ਲਾ ਦਿੱਤਾ, ਲਿਆ ਕੇ ਬਾਹਰੋਂ ਆਇਆ ਬੰਦਾ, ਕਹਿੰਦਾ ਜੀ ਕਿਤੇ ਬੁੜੇ ਜਗ੍ਹਾ ਥੋੜ੍ਹੀ ਹੈਗੀ ਹੈ।
ਅੱਛਾ, ਉਰੇ ਲਾਤੀ, ਉਰੇ ਪੰਜਾਬੀਆਂ ਦੀ ਲੱਗਦੀ ਸੀ।
ਹਾਂ, ਮੇਰੀ ਲੱਗਦੀ ਸੀ ਇੱਥੇ, ਇਹ ਆਇਆ, ਇਹ ਮੈਂ ਲਾਈ ਤੇ ਇੱਥੇ ਲਾਉਂਦਾ ਪਿਆ ਵਾਂ, ਅੱਜ ਲਿਆ ਕੇ ਲਾ, ਮੈਨੂੰ ਕਹਿੰਦਾ ਇੱਥੇ ਨਹੀਂ ਲਾਉਣੀ ਹੈਗੀ।
ਆ ਜਾਓ ਉੱਥੇ ਲੈਨੇ, ਆ ਜਾਓ। ਕਿੰਨੇ ਟਾਈਮ ਤੋਂ ਲਾ ਰਹੇ ਆ ਉਰੇ?
ਮੈਨੂੰ ਹੋ ਗਏ ਜੀ ਜਨਵਰੀ ਦਾ ਲਾ ਰਿਹਾ ਜੀ।
ਕਿੱਥੋਂ ਆਏ ਹੋਏ ਹੋ ਤੁਸੀਂ, ਕਿਹੜੀ ਸਟੇਟ ਤੋਂ?
ਮੈਂ ਇੱਥੋਂ ਹੀ ਆ ਸਰਹੰਦ, Punjab ਤੋਂ ਹੀ ਹਾਂ ਜੀ।
ਉਹ ਤਾਂ ਕਹਿੰਦੇ ਨੇਪਾਲ ਤੋਂ ਆ।
ਕੌਣ ਕਹਿੰਦਾ ਨੇਪਾਲ ਤੋਂ ਹੈ? ਹਜੇ ਵੀ ਲੈਣੀ ਆ ਤੇਰੇ ਤੋਂ, ਦੇਣੇ ਨਹੀਂ ਆ ਤੈਨੂੰ।
ਇੱਕ ਮਿੰਟ ਚੁੱਪ, ਇੱਕ ਮਿੰਟ ਮੇਰੀ ਗੱਲ ਸੁਣ।
ਕਹਾਣੀ ਪੜ੍ਹਿਓ? ਪੜ੍ਹੇ ਲਿਖੇ ਹੋ?
ਪੜ੍ਹੇ ਆ, ਪੜ੍ਹੇ ਆ ਜੀ, ਗ੍ਰੈਜੂਏਸ਼ਨ ਕੀਤੀ ਹੈ ਜੀ।
ਕਿੰਨਾ ਪੜ੍ਹੇ ਹੋ? ਗ੍ਰੈਜੂਏਸ਼ਨ ਕੀਤੀ ਆ।
ਹਾਂਜੀ, ਬਿਲਕੁਲ ਸੁਣੀ ਹੈ ਜੀ।
ਕਹਾਣੀ ਸੁਣੀ ਆ ਦੋ ਬਿੱਲੀਆਂ ਵਾਲੀ? ਪਤਾ ਨਾ ਫਿਰ ਦੋ ਬਿੱਲੀਆਂ ਦੀ ਲੜਾਈ 'ਚ ਬਾਂਦਰ ਹੀ ਫਾਇਦਾ ਲੈਂਦਾ ਹੁੰਦਾ।
ਹਾਂਜੀ ਹਾਂਜੀ ਹਾਂਜੀ।
ਉਹਦਾ ਫਾਇਦਾ ਇਹੀ ਕੁਝ ਚੱਲ
ਭਾਜੀ ਪਤਾ ਕੀ ਹੈ ਜੀ, ਆਪਾਂ ਤਾਂ ਮਿਹਨਤ ਆਪਾਂ ਮਿ- ਮਿਹਨਤ ਕਰਕੇ ਖਾਣ ਵਾਲੇ ਆ, ਨਾ ਆਪਾਂ ਕਿਸੇ ਦੀ ਗੱਲ 'ਚ ਬੋਲੀਏ।
ਹਾਂ, ਨਹੀਂ ਚਲੋ ਆਪਾਂ ਮਿਹਨਤ ਵਾਲਿਆਂ ਨੇ ਚਾਹੇ ਉਹ ਉਹ ਬੰਦਾ ਵੀ ਚਾਹੇ ਮਿਹਨਤ ਵਾਲਾ, ਆਪਾਂ ਉਹਦੀ ਵੀ ਉਹ ਕਰਦੇ ਆ, ਜਿਹੜਾ ਮਿਹਨਤੀ ਬੰਦਾ ਆਪਾਂ ਉਹਦੀ ਤਾਰੀਫ ਕਰਦੇ ਆ ਵੀ ਚੱਲ ਬਈ।
ਆਪਾਂ ਆਪਣੇ ਕੰਮ, ਆਪਾਂ ਆਪਦੇ ਕੰਮ ਤੱਕ ਮਤਲਬ ਹੈ ਸਰ ਆਪਾਂ ਨੂੰ। ਹਾਂ
ਕਹਿ ਰਿਹਾ ਮੈਂ।
ਮੈਂ ਤਾਂ ਐਂ ਕਹਿੰਦਾ ਵੀਰੇ ਵੀ ਤੁਸੀਂ ਪੜ੍ਹੇ ਲਿਖੇ ਹੋ, ਦੋ ਬਿੱਲੀਆਂ ਦੀ ਲੜਾਈ 'ਚ ਹੂੰ ਹੂੰ
ਭਾਜੀ, ਤੁਹਾਡੇ ਨਾਲੋਂ ਪਹਿਲਾਂ ਨਾ ਤੁਸੀਂ ਤਾਂ ਬਾਅਦ ਚੋਂ ਆਏ ਹੋ, ਆ ਭਾਈ ਸਾਹਿਬ ਪਹਿਲਾਂ ਆਏ ਆ। ਕੀ ਕਿਹਾ ਭਾਜੀ ਮੈਂ?
ਇਹ ਮੈਂ ਇਹਨੂੰ ਕਿਹਾ ਸੀ, ਮੈਂ ਬਈ ਉਹਦੇ ਨਾਲ ਐਡਜਸਟਮੈਂਟ ਕਰ ਲੈ, ਕਹਿੰਦਾ ਕੋਈ ਗੱਲ ਨਹੀਂ, ਕਹਿੰਦਾ ਤਰੀਕੇ ਨਾਲ ਹੋ ਜਾਂਦੀ ਹੈ।
ਮੈਂ ਕੀ ਕਿਹਾ ਤੁਹਾਨੂੰ?
ਮੈਂ ਕਿਹਾ ਕਰ ਲਓ, ਆਪਣਾ ਭਰਾ ਹੈ ਉਹ ਵੀ।
ਮੈਂ ਕੀ ਕਿਹਾ ਇਹਨਾਂ ਨੂੰ?
ਭੇਦਭਾਵ ਦੀ ਗੱਲ ਨਹੀਂ, ਸਾਡਾ ਇੱਕੋ ਫੰਡਾ ਗਾ, ਪੰਜਾਬ ਤੇ ਪਹਿਲਾ ਹੱਕ ਉਹਨਾਂ ਦਾ ਜਿਨ੍ਹਾਂ ਨੇ ਇਹ ਧਰਤੀ, ਜਿਨ੍ਹਾਂ ਦੇ ਜਿਨ੍ਹਾਂ ਦੇ ਪੁਰਖਿਆਂ ਨੇ ਇਹ ਧਰਤੀ ਲਈ ਖੂਨ ਡੋਲਿਆ ਗਾ, ਪਹਿਲਾ ਹੱਕ ਉਹਨਾਂ ਦਾ।
ਹੱਕ ਦੀ ਹੱਕ ਦੀ ਨਹੀਂ, ਇਹ ਕਹਿੰਦਾ ਉਹਦੀ ਕਹਿਣਾ, ਇਹਦੀ ਕਹਿਣਾ ਭਾਜੀ ਪਤਾ ਕੀ ਹੈ? ਹੂੰ ਹੂੰ ਹਾਂ ਹਾਂ ਡੋਲਿਆ ਇਹ ਯਾਰ, ਇਹ ਤਾਂ ਸਹੀ ਦੀ ਸਭ ਤੋਂ ਬੜਾ ਧਰਤੀ ਹੈ ਇਹ।
ਹਾਂ, ਫਿਰ ਉਹੀ ਗੱਲ ਆ।
ਹਾਂ, ਸਭ ਤੋਂ ਬੜਾ ਧਰਤੀ। ਪਰ ਜਿਹੜੀ ਇਹ ਪਤਾ ਕੀ ਗੱਲ ਹੈ, ਇਹ ਮਾੜੇ ਵੀਰ ਜੀ ਆ, ਮੈਂ ਇੱਕ ਦੋ ਗੱਲ ਸਾਬਿਤ ਕਰਨਾ।
ਅੰਕਲ ਜੀ, ਮੈਨੂੰ ਛੇ ਮਹੀਨੇ ਹੋ ਗਏ ਮੈਨੂੰ ਆਏ ਨੂੰ, ਮੈਨੂੰ ਦੱਸ ਦਿਓ ਵੀ ਮੈਂ ਕਿਸੇ ਬੰਦੇ ਨੂੰ ਫਾਲਤੂ ਬੋਲਿਆ
ਸਭ ਤੋਂ ਗੱਲ ਜਿਹੜੀ
ਇਹ ਨਾ ਤੁਸੀਂ ਕਹੋ ਵੀ ਭੇਦਭਾਵ ਨਾ ਕਰੋ, ਭੇਦਭਾਵ ਵੀਰੇ ਇੱਥੇ ਇਹ ਪੰਜਾਬ ਦੀ ਧਰਤੀ ਆ, ਇੱਥੇ ਬਹੁਤ ਖੂਨ ਡੋਲ ਕੇ, ਬਹੁਤ ਸ਼ਹਾਦਤਾਂ ਨਾਲ ਇਹ ਧਰਤੀ,
ਉਹ ਮਤਲਬ ਇਹ ਕਹਿੰਦਾ ਇਹ ਕਹਿੰਦਾ ਇਹ ਰੋਟੀ ਕਿਉਂ ਖਾ ਰਿਹਾ ਹੈ? ਕਿਉਂ ਇਹ ਕਹਿੰਦਾ ਕਿ ਮਤਲਬ ਇਹ ਉਹਦੀ
ਸ਼ਹੀਦਾਂ ਦੀ
ਇਹਦੀ ਇਹਦੇ ਚੱਪੇ
ਕਹਿਣਾ ਇਹ
ਸਭ ਤੋਂ ਸਭ,
ਚੱਪੇ ਤੇ ਸ਼ਹੀਦਾਂ ਦਾ ਖੂਨ ਡੁੱਲਿਆ ਹੋਇਆ।
ਸਹੀ ਤਾਂ ਹਾਂ ਹਾਂ ਇਹ ਸਭ ਸੌ ਗੱਲ ਹੈ।
ਹਾਂ ਬਿਲਕੁਲ ਜੀ, ਫਤਿਹਗੜ੍ਹ ਸਾਹਿਬ ਸਰਹੰਦ ਦੇ ਚੱਪੇ ਚੱਪੇ ਤੇ ਸ਼ਹੀਦਾਂ ਦਾ।
ਜਦ ਲੋਕਡਾਊਨ ਭਾਈ ਆਇਆ ਸੀ, ਸਾਰਿਆਂ ਨਾਲੋਂ ਪਹਿਲਾਂ ਝੋਲਾ ਇਹਨਾਂ ਨੇ ਚੱਕਿਆ ਸੀ।
ਹੂੰ
ਜਦ ਲੋਕਡਾਊਨ ਆ ਗਿਆ ਸੀਗਾ ਆਪਣੇ ਇੱਥੇ ਟਾਈਮ, ਸਭ ਤੋਂ ਪਹਿਲਾਂ ਝੋਲਾ ਕਿਹਨੇ ਚੱਕਿਆ ਇੱਥੋਂ?
ਹਾਂ,
ਫਿਰ ਫਿਰ
ਹੁਣ ਤੇ ਲੋਕਡਾਊਨ ਤਾਂ ਦੂਰ ਦੀ ਗੱਲ ਆ, ਹੁਣ ਜਦ ਲੜਾਈ ਲੱਗੀ ਆ।
ਫਿਰ ਹੁਣ ਵੀ ਇਹੀ ਭੱਜੇ ਪਹਿਲਾਂ, ਕਹਿੰਦਾ ਵੀ ਖੜ ਕੇ ਲੜੋ ਵੀ ਉਰੀ, ਵੀ ਇੱਥੇ ਹੀ ਖਾ ਰਹੇ ਆ, ਇੱਥੇ ਹੀ ਲੜਾਂਗੇ।
ਉਹੀ ਗੱਲ ਆ ਵੀ ਪੰਜਾਬ ਲਈ ਖੜੋ ਵੀ, ਪੰਜਾਬ ਲਈ ਖੜੋ ਵੀ ਨਾ।
ਇਹਨਾਂ ਨੂੰ ਇਹ ਆਉਂਦਾ ਉਰੇ ਕਮਾਈਏ, ਸੰਭਾਲੀਏ ਉੱਥੇ ਜਾ ਕੇ।
ਸੋ ਦੋਸਤੋ, ਵੀਡੀਓ ਬਣਾਈ ਤਾਂ ਕਿਸੇ ਹੋਰ ਮੁੱਦੇ ਤੇ ਸੀ, ਪਰ ਚੱਲਦੇ ਚੱਲਦੇ ਬਣ ਮੁੱਦਾ ਕੋਈ ਹੋਰ ਹੀ ਗਿਆ ਤੇ ਤੁਸੀਂ ਸਾਰੇ ਸਮਝ ਹੀ ਗਏ ਹੋਵੋਗੇ। ਸ਼ਹੀਦਾਂ ਦੀ ਧਰਤੀ ਸ੍ਰੀ ਫਤਿਹਗੜ੍ਹ ਸਾਹਿਬ ਵਿਖੇ ਖੜ੍ਹੇ ਹਾਂ, ਜਿੱਥੇ ਕਿ ਬੱਚੀਆਂ ਵੀ ਜਾਂਦੀਆਂ ਨੇ ਸਕੂਲੋਂ ਕਾਲਜੋਂ ਪੜ੍ਹਨ ਵਾਲੀਆਂ ਬੱਚੀਆਂ ਇੱਥੋਂ ਬੱਸ ਵੀ ਚੜ੍ਹਦੀਆਂ ਨੇ ਤੇ ਟਿਊਸ਼ਨ ਵਗੈਰਾ ਵੀ ਜਾਂਦੀਆਂ ਨੇ, ਊਂ ਵੀ ਮੁਹੱਲਿਆਂ ਦੇ ਵਿੱਚ ਆਉਣ ਜਾਣ ਵਾਲੀਆਂ ਵੀ ਜਾਂਦੀਆਂ ਨੇ। ਤੇ ਜਿਸ ਤਰ੍ਹਾਂ ਇਹ ਸ਼ਰਾਬ ਪੀ ਕੇ ਇੱਥੇ ਲਿਟੇ ਨੇ ਤੇ ਹੋਰ ਵੀ ਸ਼ਰਾਬ ਪੀਣ ਵਾਲੇ ਫੜੇ ਨੇ, ਤੇ ਬਹੁਤ ਹੀ ਗਲਤ ਗੱਲ ਹੈ। ਤੇ ਵੈਸੇ ਤਾਂ ਬੱਸ ਸਟੈਂਡ ਦੇ ਵਿੱਚ ਠੇਕਾ ਹੋਣਾ ਹੀ ਨਹੀਂ ਚਾਹੀਦਾ। ਪਹਿਲਾਂ ਤਾਂ ਪ੍ਰਸ਼ਾਸਨ ਵੱਲੋਂ ਜਿਨ੍ਹਾਂ ਵੱਲੋਂ ਮਨਜ਼ੂਰੀ ਮਿਲੀ ਆ, ਉਹਨਾਂ ਨੂੰ ਇਸ ਗੱਲ 'ਤੇ ਵਿਚਾਰ ਕਰਨਾ ਚਾਹੀਦਾ ਕਿ ਇਹ ਠੇਕਾ ਇੱਥੇ ਸਹੀ ਆ, ਇੱਥੇ ਕੁੜੀਆਂ ਨੇ ਵੀ ਬੱਸ ਚੜ੍ਹਨਾ। ਉਹ ਦੇਖ ਲਓ ਤੁਸੀਂ, ਇੱਕ ਵਾਰ ਸਾਹਮਣੇ ਦਿਖਾ ਦਿੰਦੇ ਹਾਂ, ਸਾਹਮਣੇ ਬੱਸ ਖੜ੍ਹੀ ਆ, ਬੱਸ ਦੇ ਸਾਹਮਣੇ ਠੇਕਾ ਗਾ। ਹੁਣ ਕਿੰਨਿਆਂ ਕੁ ਨੂੰ ਰੋਕ ਲੈਣਗੇ? ਉਹਨਾਂ ਦੀ ਵੀ ਗੱਲ ਸਹੀ ਆ ਵੀ ਸ਼ਰਾਬ ਦਾ ਠੇਕਾ ਹੀ ਗਲਤ ਆ। ਪਹਿਲੀ ਗੱਲ ਤਾਂ ਬੱਸ ਸਟੈਂਡ ਦੇ ਵਿੱਚ ਹੋਣਾ ਹੀ ਨਹੀਂ ਚਾਹੀਦਾ ਇਹ ਸ਼ਰਾਬ ਦਾ ਠੇਕਾ। ਸੋ ਤੁਹਾਡਾ ਕੀ ਕਹਿਣਾ ਇਸ ਬਾਰੇ ਜ਼ਰੂਰ ਕਮੈਂਟ ਕਰਨਾ। ਮਿਲਦੇ ਹਾਂ ਜਲਦ, ਧੰਨਵਾਦ।